ਪਹਿਲੇ ਹੋ ਜਾਂਦੇ, ਡਿਕਲੇਅਰ ਹੋ ਜਾਂਦੇ ਨੇ। ਅਜੇ ਇਹ ਨਹੀਂ ਪਤਾ ਉਹ ਦਿੱਲੀ ਵਾਲਿਆਂ ਨੇ ਕੀ ਕਰਨਾ। ਤਕਰੀਬਨ 50 60% ਸਾਨੂੰ ਪਤਾ ਹੈ ਕਿ ਕੌਣ ਕਿੱਥੇ ਖੜਾ ਹੈ। ਇੱਥੇ ਜਿੰਨੀਆਂ ਮਰਜ਼ੀ ਬੜ੍ਹਕਾਂ ਮਾਰੀ ਜਾਣ, ਅਸੀਂ ਕਿਹੜਾ ਦਿੱਲੀ ਸੰਪਰਕ ਬੰਦ ਕਰਤਾ? ਸਾਨੂੰ ਪਤਾ ਉੱਥੇ ਕੀ ਚੱਲ ਰਿਹਾ, ਕੀ ਗੱਲਬਾਤ ਹੈ ਕੀ। ਇੱਥੇ 6 ਤਾਂ ਮੁੱਖ ਮੰਤਰੀ ਨੇ, 7 ਮੁੱਖ ਮੰਤਰੀ ਨੇ। ਤੁਸੀਂ ਮੈਨੂੰ ਇਹ ਦੱਸੋ, ਜੇ ਤੱਕ ਆਪਾਂ ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਆਪਾਂ ਇਹ ਨਹੀਂ ਕਹਿੰਦੇ ਕਿ ਰਾਹੁਲ ਗਾਂਧੀ ਜੀ ਜੋ ਜਿਹਨੂੰ ਪ੍ਰਿਯੰਕਾ ਗਾਂਧੀ ਜੀ ਡਿਕਲੇਅਰ ਕਰਨਗੇ, ਜਿਹਨੂੰ ਸੋਨੀਆ ਗਾਂਧੀ ਜੀ ਡਿਕਲੇਅਰ ਕਰਨਗੇ। ਕਾਂਗਰਸ ਦੀ ਤਾਂ ਇੱਕੋ ਹੀ ਗੱਲ ਹੈ ਨਾ, ਹਾਈ ਕਮਾਂਡ। ਇਹ ਤਾਂ ਕਹਿੰਦੇ ਹੀ ਨਹੀਂ ਹੈ। ਉਹ ਕਹਿੰਦਾ ਆਇਆ, ਉਹ ਕਹਿੰਦਾ ਆਇਆ, ਇੱਕੋ ਹੀ ਗੱਲ ਚੱਲੀ ਜਾਂਦੀ, ਮੈਂ ਮੁੱਖ ਮੰਤਰੀ, ਅਜੇ 2 ਸਾਲ ਬਾਅਦ ਇਲੈਕਸ਼ਨ ਨੇ, ਟਿਕਟਾਂ ਕਿਹਨੂੰ ਮਿਲਣੀਆਂ, ਕਿਹਨੂੰ ਨਹੀਂ ਮਿਲਣੀਆਂ, ਸਾਰੇ ਕੈਂਡੀਡੇਟ ਨੇ ਇੱਥੇ, ਵਰਕਰ ਰਿਹਾ ਹੀ ਕੋਈ ਨਹੀਂ।
ਸਿੱਧੂ ਵੀ ਜਿਹੜਾ ਨਵਜੋਤ ਸਿੱਧੂ ਆ, ਕਦੇ ਚੁੱਪ ਜਾ ਹੋ ਜਾਂਦਾ, ਕਦੇ ਆ ਜਾਂਦਾ, ਐਕਟਿਵ ਜਾ ਹੋ ਜਾਂਦਾ, ਕੀ ਕਹਿਣਾ ਚਾਹੋਗੇ?
ਬਸ ਸਿੱਧੂ ਸਾਹਿਬ ਬਾਰੇ ਤਾਂ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ, ਸਿੱਧੂ ਸਾਹਿਬ ਇੱਕ ਇਹੋ ਜਿਹੀ ਸ਼ਖਸੀਅਤ ਹੈ, ਜੇ ਕਿਤੇ ਖੜਾ ਹੋ ਜਾਵੇ ਨਾ ਖਸਨ ਬਣੇ ਹੋ। 3 ਮਹੀਨੇ ਦੇ ਵਿੱਚ ਚੰਨੀ ਸਾਹਿਬ ਨੇ ਕੀ ਕੀਤਾ ਪੰਜਾਬ 'ਚ? ਪੈਚ ਲਾਏ, ਪੈਚ। ਤੁਸੀਂ ਸੁਣਿਆ ਹੋਣਾ ਉੱਥੇ ਵਿਧਾਨ ਸਭਾ ਦੇ ਵਿੱਚ, ਤਾਂ ਉਹ ਪਹਿਲਾਂ ਵਾਲੀ ਸਮਝ ਲਓ, ਤਾਂ ਹੁਣ ਵੀ ਕੀ ਕੀਤਾ?
ਉਹ ਤਾਂ ਪਹਿਲਾਂ ਸੀ
ਇਸ ਕਰਕੇ ਤੁਸੀਂ ਇੱਕ ਇੱਕ ਚੀਜ਼ ਠੀਕ ਹੈ, ਉਹਨਾਂ ਕੋਲੋਂ ਗਲਤੀ ਹੋਈ ਹੈ, ਸੱਚੇ ਸੌਦੇ ਜਿਹੜਾ ਡੇਰੇ ਵਾਲੇ ਸੀ ਜਿਹੜੇ, ਉਹਨਾਂ ਨੂੰ ਉਹਨਾਂ ਨੇ ਉਹ ਨਹੀਂ ਦੇਣਾ ਚਾਹੀਦਾ ਸੀ, ਕਿਉਂਕਿ ਪੰਥ ਦਾ ਜਦੋਂ ਮਸਲਾ ਆ ਜਾਏ, ਪੰਥ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ, ਚਾਹੇ ਉਹ ਕੋਈ ਵੀ ਪੰਥ ਹੋਵੇ, ਕੋਈ ਵੀ ਧਰਮ ਹੋਵੇ।
ਤੇ ਹੁਣ
ਅੱਜ ਮੈਂ ਕਹਾਂਗੀ ਨਰਿੰਦਰ ਮੋਦੀ ਜੀ ਨੇ ਰਾਮ ਮੰਦਿਰ ਬਣਾਇਆ, ਵੈਰੀ ਗੁੱਡ। ਉਹਨਾਂ ਨੇ ਉਜੈਨ ਦਾ ਮੰਦਿਰ ਬਣਾਇਆ, ਵੈਰੀ ਗੁੱਡ। ਉਹਨਾਂ ਦਾ ਧਰਮ ਕਹਿੰਦਾ ਹੈ ਬਣਾਓ।
ਚਲੋ ਆਪਾਂ ਮੰਦਰਾਂ ਤੇ ਬਾਅਦ ਚ ਆਵਾਂਗੇ, ਪਰ
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ।
ਪਹਿਲਾਂ ਬੀਜੇਪੀ ਦੀ ਦੱਸੋ, ਬੀਜੇਪੀ ਦਾ ਕੀ ਭਵਿੱਖ ਆ? ਬੀਜੇਪੀ ਵਾਲੇ ਮੇਅਰ ਬਣ ਗਿਆ ਚੰਡੀਗੜ੍ਹ ਦਾ, ਉਹ ਕਹਿੰਦੇ ਅਸੀਂ ਪੂਰਾ ਪੰਜਾਬ ਨੂੰ ਸੰਭਾਲ ਲਾਂਗੇ, ਪੰਜਾਬ ਤੇ ਕਬਜ਼ਾ ਕਰ ਲਾਂਗੇ।
ਹੂੰ ਇਹ ਮੈਨੂੰ ਐ ਲੱਗਦਾ ਹੈ ਕਿ ਜਦੋਂ ਕੋਈ ਚੰਡੀਗੜ੍ਹ ਦੇ ਵਿੱਚ ਇਹੋ ਜਿਹੀ ਹੁੰਦੀ, ਉਹ ਪੰਜਾਬ 'ਚ ਬਣ ਜਾਂਦਾ ਹੁੰਦਾ, ਪੰਜਾਬ 'ਚ ਸਰਕਾਰ ਹੀ ਬਣ ਜਾਂਦੀ ਉਹਦੀ। ਮੈਨੂੰ ਐ ਲੱਗਦਾ, ਜੋ ਕਿ ਪਿੱਛੇ ਆਪਾਂ ਤੁਸੀਂ ਦੇਖਿਆ ਇਸ ਚੀਜ਼ ਨੂੰ। ਜਿਹਦਾ ਗੱਲ ਕਰਾਂਗੇ ਕਾਂਗਰਸ ਦੀ ਸਰਕਾਰ ਹੋਈ, ਉਹਦੇ 'ਚ ਬੇਅਦਬੀ ਨਹੀਂ ਹੋਈ? ਕਿਆ ਫੜ ਲਿਆ ਉਹਨਾਂ ਨੇ ਉਹਨਾਂ ਨੂੰ? ਅੱਜ ਆਪਾਂ ਇਹ ਕਹਿ ਦਈਏ ਜੀ ਸੁਖਬੀਰ ਸਿੰਘ ਬਾਦਲ ਨੂੰ ਕੱਢ ਦਿਓ ਪੰਜਾਬ 'ਚੋਂ, is it right? ਇਹ ਗੱਲ ਬਣਦੀ ਯਾਰ? ਕਦੀਮ ਜ਼ਮਾਨਿਆਂ ਤੋਂ ਅਗਰ ਇਹ ਗੱਲ ਕਰਦੇ ਆ ਜੀ, ਅਸੀਂ ਦੇਖਦੇ ਆਏ ਆ, ਆਪਾਂ ਕਸੂਰਵਾਰ ਠਹਿਰਾਉਂਦੇ ਆ ਸਰਕਾਰਾਂ ਨੂੰ, ਇਹ ਕਰਦੇ ਠੀਕ। ਉਹਨਾਂ ਦੀ ਸਰਕਾਰ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, ਉਹ ਨਹੀਂ ਹੋਣੀਆਂ ਚਾਹੀਦੀਆਂ ਸੀ।
ਡੇਰੇ ਵਾਲਿਆਂ ਦੀ ਉਹਨਾਂ ਨੇ
ਹਾਂ, ਜਿਹੜੀ ਉਹਨਾਂ ਨੇ ਡੇਰੇ ਵਾਲਿਆਂ ਦੀ ਕੀਤੀ, ਉਹ ਚੀਜ਼ ਨਹੀਂ ਕਰਨੀ ਚਾਹੀਦੀ ਸੀ। ਉਹਨਾਂ ਨੇ ਤਾਂ ਐਡਮਿਟ ਕਰ ਲਈ ਕਿ ਹਾਂ ਜੀ ਇਹ ਹੋਈ, ਮੇਰੇ ਕੋਲ ਗਲਤੀ ਹੋਈ। ਇਹ ਤਾਂ ਜਨਤਾ ਨੂੰ ਹੁਣ ਮਾਫ ਕਰਨਾ ਚਾਹੀਦਾ ਨਾ ਉਸ ਚੀਜ਼ ਨੂੰ ਕਿ ਐਡਮਿਟ ਕਰ ਲਈ, ਕੋਈ ਗੱਲ ਨਹੀਂ। ਸਾਡੇ ਅਗਰ ਪੰਜਾਬ ਦੇ ਕੋਈ ਸਰਮੌਰ ਹੈਗੇ ਨੇ, ਅਗਰ ਕੋਈ ਪਾਰਟੀ ਹੈਗੀ ਹੈ, ਅਗਰ ਕੋਈ ਗੱਲ ਕਰ, ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰ ਲਈਏ, ਦਿੱਲੀ ਕਮਾਂਡ ਚੱਲਦੀ ਹੈ। ਕਾਂਗਰਸ ਦੀ ਗੱਲ ਕਰੀਏ, ਦਿੱਲੀ ਕਮਾਂਡ ਚੱਲਦੀ ਹੈ। ਸੁਖਬੀਰ ਬਾਦਲ ਤੇ ਇੱਥੇ ਹੀ ਬੈਠਾ। ਹੁਣ ਤੁਸੀਂ ਕਹਿ ਦਿਓਗੇ ਜੀ ਮੈਂ ਉਹਨਾਂ ਦਾ ਹਮਾਇਤੀ ਹਾਂ। ਅਰੇ ਯਾਰ, ਮੈਂ ਤਾਂ ਪਾਰਟੀ ਛੱਡ ਕੇ ਆਇਆ ਉਹਨਾਂ ਦੀ, ਮੈਂ ਹਮਾਇਤੀ ਕਾਹਦਾ ਉਹਨਾਂ ਦਾ? ਮੈਂ ਤਾਂ ਤੁਹਾਨੂੰ ਇੱਕ ਕਲੀਅਰੈਂਸ ਦੇ ਰਿਹਾ ਉਹਨਾਂ ਦੀ। ਮੈਂ ਤੁਹਾਨੂੰ ਇਹ ਕਿਹਾ ਵੀ ਜੀ ਮੈਂ ਕੋਈ ਸਪੈਸੀਫਿਕ ਅਗਰ ਕਿਸੇ ਪਾਰਟੀ ਦਾ ਨਾਂ ਲਵੋਗੇ, ਅਗਰ ਸਪੈਸੀਫਿਕ ਤੁਸੀਂ ਕਿਸੇ ਸੰਸਥਾ ਦਾ ਨਾਂ ਲਵੋਗੇ, ਉਹਦੇ ਬਾਰੇ ਆਪਾਂ ਜ਼ਿਆਦਾ ਦੱਸ ਪਾਵਾਂਗੇ। ਹੁਣ ਪਾਰਟੀ ਦਾ ਆਮ ਆਦਮੀ ਪਾਰਟੀ ਵੀ ਹੈ, ਕਾਂਗਰਸ ਵੀ ਹੈ, ਅਕਾਲੀ ਦਲ ਵੀ ਹੈ ਤੇ ਭਾਰਤੀ ਜਨਤਾ ਪਾਰਟੀ ਵੀ ਹੈਗੀ ਹੈ, ਸਾਰੀਆਂ ਹੀ ਪਾਰਟੀਆਂ ਨੇ ਨਾ। ਅੱਜ ਆਪਾਂ ਸਿਨੈਰੀਓ ਕਿਹਦੇ ਤੇ ਆਪਾਂ ਫਿਕਸ ਕਰ ਸਕਦੇ ਹਾਂ ਕਿ ਅੱਜ ਲੋਕ ਇੰਨੇ ਕਨਫਿਊਜ਼ ਨੇ ਪੰਜਾਬ ਦੇ ਅੰਦਰ, ਇੰਨੇ ਲੋਕ ਕਨਫਿਊਜ਼ ਅੰਦਰ, ਜਿਨ੍ਹਾਂ ਨੇ ਨਵਾਂ ਲਿਆਉਣ ਦੀ ਕੋਸ਼ਿਸ਼ ਕੀਤੀ ਸੀ ਵੀ ਅਸੀਂ ਨਵਾਂ ਬਦਲ ਲਿਆਵਾਂਗੇ, ਉਹਨਾਂ ਨੇ ਕੀ ਕੀਤਾ?
ਪਹਿਲਾਂ ਆਮ ਆਦਮੀ ਪਾਰਟੀ ਬਾਰੇ ਦੱਸ ਦਿਓ, ਕੀ ਭਵਿੱਖ ਆ?
ਨਹੀਂ, ਮੈਨੂੰ ਕੋਈ ਜ਼ਿਆਦਾ ਚੰਗਾ ਭਵਿੱਖ ਨਹੀਂ ਲੱਗਦਾ ਪੰਜਾਬ ਦੇ ਬਾਰੇ, ਜੋ ਕਿ ਪੰਜਾਬ ਦੇ ਅੰਦਰ ਆਪਾਂ ਇਹ ਕਹਿ ਸਕਦੇ ਹਾਂ। ਅੱਜ ਤੁਸੀਂ ਦੇਖੋ ਕਿੱਦਾਂ ਨਾਅਰੇ ਲੱਗਦੇ ਨੇ ਅਲੱਗਵਾਦੀਆਂ ਦੇ, ਔਰ ਅਲੱਗ ਜਿਹੜੇ ਲੋਕ ਨੇ ਉਹ ਨਾਅਰੇ ਲਾ ਰਹੇ ਨੇ, ਬੰਬ ਪੈ ਰਹੇ ਨੇ, ਲੋਕਾਂ ਦੇ ਮਰਡਰ ਹੋ ਰਹੇ ਨੇ। ਤੁਸੀਂ ਇਹ ਦੇਖੋ, ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ, ਸਭ ਚੀਜ਼ਾਂ ਹੈਗੀਆਂ ਨੇ। ਇੰਡਸਟਰੀ ਕੋਈ ਬਾਹਰੋਂ ਆ ਨਹੀਂ ਰਹੀ, ਨੌਜਵਾਨਾਂ ਨੂੰ ਨੌਕਰੀ ਮਿਲ ਨਹੀਂ ਰਹੀ। ਤੁਹਾਡੇ ਸਾਹਮਣੇ ਆ ਪੰਜਾਬ ਦੇ ਅੰਦਰ। ਜੋ ਅਸੀਂ ਇਹ ਪਾਰਟੀ ਨੂੰ ਲਿਆਉਣ ਦਾ ਕਾਰਨ ਲੋਕਾਂ ਦਾ ਇਹ ਸੀ ਕਿ ਨਵਾਂ ਬਦਲ ਲਿਆਵਾਂਗੇ, ਤੇ ਅੱਜ ਨਵਾਂ ਬਦਲ ਕੀ ਆਇਆ? ਇਹਨਾਂ ਵਾਸਤੇ ਤੇ ਸਭ ਕੁਝ ਬਦਲ ਗਿਆ, ਸਾਰੀਆਂ ਚੀਜ਼ਾਂ ਆ ਗਈਆਂ, ਸਭ ਕੁਝ ਹੋ ਗਿਆ, ਵਿਆਹ ਵੀ ਨਵੇਂ ਕਰਾ ਲਏ, ਗੱਲਾਂ ਬਾਤਾਂ ਵੀ ਵਧੀਆ ਨਵੀਆਂ ਹੋ ਗਈਆਂ। ਕਿਸਾਨ ਪਹਿਲੇ ਵੀ ਸੜਕਾਂ ਤੇ ਸੀ, ਕਿਸਾਨ ਅੱਜ ਵੀ ਸੜਕਾਂ ਤੇ ਹੈ। ਜਿਹੜੇ ਨੌਜਵਾਨ ਨੇ ਪਹਿਲੇ ਵੀ ਸੜਕਾਂ ਤੇ ਸੀ, ਅੱਜ ਵੀ ਸੜਕਾਂ ਤੇ ਨੇ। ਲੋਕ ਛੋਟੀਆਂ ਛੋਟੀਆਂ ਕੰਟਰੀਆਂ 'ਚ ਕਿਉਂ ਜਾ ਰਹੇ ਨੇ ਸਾਡੇ ਦੇਸ਼ ਨੂੰ ਛੱਡ ਕੇ? ਕਿਆ ਸਾਡੇ ਦੇਸ਼ ਦੇ ਅੰਦਰ ਜਾਂ ਸਾਡੇ ਪੰਜਾਬ ਦੇ ਅੰਦਰ ਇਹ ਕੋਈ ਗੱਲ ਹੀ ਨਹੀਂ ਰਹੀ ਇਸ ਚੀਜ਼ ਦੀ ਕਿ ਆਪਾਂ ਹਰ ਵੇਲੇ ਐਂਟੀ ਗੱਲ ਕਰਨੀ ਹੈ ਆਪਣੇ ਹਿੰਦੁਸਤਾਨ ਬਾਰੇ ਜਾਂ ਆਪਾਂ ਆਪਣੇ ਪੰਜਾਬ ਦੇ ਬਾਰੇ ਐਂਟੀ? ਆਪਾਂ ਉਸ ਪਾਸੇ ਜਾ ਹੀ ਨਹੀਂ ਰਹੇ ਕਿ ਸਾਡੀਆਂ ਜਿਹੜੀਆਂ ਸੰਸਥਾ ਨੇ ਜਾਂ ਸਾਡੇ ਜਿਹੜੇ ਆਗੂ ਨੇ ਉਹ ਕੋਈ ਚੰਗੀਆਂ ਗੱਲਾਂ ਕਰਨ, ਕੋਈ ਚੰਗੀਆਂ। ਅੱਜ ਜਿਵੇਂ ਕਹਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹੜੀ ਇੰਡਸਟਰੀ ਪੰਜਾਬ 'ਚ ਲੈ ਕੇ ਆਏ ਨੇ? ਕਿਹੜੇ ਨੌਜਵਾਨਾਂ 'ਚ ਇਹਨਾਂ ਨੇ ਕੀ ਕਿਹਾ ਸੀ ਆਉਣ ਵੇਲੇ ਪਹਿਲੇ?
ਪਰ ਸਰਕਾਰ ਕਹਿੰਦੀ 90 ਕਰੋੜ ਦੀ ਇਨਵੈਸਟਮੈਂਟ ਹੋ ਗਈ।
ਹੋ ਗਈ ਕਿੱਥੇ ਦੱਸੋ? ਨੌਕਰੀ ਕਿੰਨੀ ਦਿੱਤੀ? ਹਾਂ, ਤੁਸੀਂ ਤੋਂ ਨਹੀਂ ਨਹੀਂ, ਭਗਵੰਤ ਮਾਨ ਜੀ ਦੀ ਪਿੱਛੇ ਮੈਂ ਸੁਣੀ ਸੀ ਮੁੱਖ ਮੰਤਰੀ ਜੀ ਦੀ ਗੱਲਬਾਤ, ਉਹਨਾਂ ਨੇ ਕਿਹਾ ਅਸੀਂ 50,000 ਦਿੱਤੀ ਹੈ।
4 ਲੱਖ ਨੌਕਰੀ ਕਹਿ ਰਹੇ।
ਸਿਫਤ ਕਰਦੇ ਆ ਨਾ ਆਪਾਂ ਉਸ।
ਨਹੀਂ, ਉਹ ਸਰਕਾਰ ਹੀ ਕਹਿ ਰਹੇ ਨੇ, ਕੈਬਨਿਟ ਕਹਿੰਦੇ 4 ਲੱਖ।
ਹਾਂ, ਸਰਕਾਰੀ। ਉਹ ਨਹੀਂ ਸਰ, ਕਿੱਥੇ ਫਿਰ ਸਾਡੇ ਬੰਦੇ ਕਿੱਥੇ ਨੇ? ਮੈਂ ਇਹ ਕਈ ਇੰਟਰਵਿਊ 'ਚ ਇਹ ਗੱਲ ਕਹਿ ਬੈਠਾ, ਅੱਜ ਪੰਜਾਬ ਦੇ ਲੋਕ, ਪੰਜਾਬੀ ਖਾਸ ਕਰਕੇ, ਸਿੱਖਾਂ ਦੀ ਗੱਲ ਵੀ ਕਰੀਏ ਅਗਰ, ਪੰਜਾਬੀਆਂ ਦੀ ਗੱਲ ਵੀ, ਕਿਹੜੀ ਇੰਡਸਟਰੀ 'ਚ ਨੇ? ਚਲੋ ਤੁਹਾਨੂੰ ਮੈਂ ਲੈ ਕੇ ਚੱਲਦਾ, ਜਿੰਨੇ ਕੈਮਰੇ ਚੱਲਦੇ ਨੇ ਮੈਂ ਲੈ ਕੇ ਚੱਲਦਾ ਤੁਹਾਨੂੰ ਹਰ ਜਗ੍ਹਾ ਤੇ ਲੈ ਕੇ ਚੱਲਦਾ, ਕਿਸੇ ਇੰਡਸਟਰੀ ਦੇ ਅੰਦਰ ਜਾ ਕੇ ਦੇਖ ਲਓਗੇ ਕਿਤੇ ਕੋਈ ਪੰਜਾਬੀ ਹੈ? ਬਾਹਰ ਦਾ ਬੰਦਾ ਲਿਆ ਕੇ ਸਾਰਾ ਪੰਜਾਬ ਦੇ ਅੰਦਰ ਵੜਤਾ। 18 ਤੋਂ 20 ਲੱਖ ਬੰਦਾ ਆ ਇੱਕ ਜ਼ਿਲ੍ਹੇ ਦੇ ਅੰਦਰ ਆਇਆ, ਮੋਹਾਲੀ ਦੇ ਅੰਦਰ, ਬਾਹਰੋਂ ਪ੍ਰਵਾਸੀ। ਤੁਸੀਂ 18 ਤੋਂ 20 ਲੱਖ, ਇਹ ਗਵਰਨਮੈਂਟ ਦੀ ਰਿਪੋਰਟ ਹੈ, ਜਿਨ੍ਹਾਂ ਦੇ ਆਧਾਰ ਕਾਰਡ ਬਣੇ, ਜਿਨ੍ਹਾਂ ਦੇ ਵੋਟਰ ਆਈਡੀ ਕਾਰਡ ਬਣੇ। ਸੁਸਾਇਟੀਆਂ ਜੀਰਕਪੁਰ ਦੇ ਅੰਦਰ ਜਾ ਕੇ ਦੇਖ ਲਓ ਤੁਸੀਂ, ਖਰੜ ਦੇ ਅੰਦਰ ਜਾ ਕੇ ਤੁਸੀਂ ਦੇਖ ਲਓ, ਮੋਹਾਲੀ ਦੇ ਅੰਦਰ ਤੁਸੀਂ ਜਾ ਕੇ ਦੇਖ ਲਓ, ਕਿੱਥੇ ਆ ਪੰਜਾਬੀ? ਕਿਤੇ ਉਹ ਮੁੰਡਾ ਦਿਖਦਾ? ਮੈਨੂੰ ਤਾਂ ਨਹੀਂ ਲੱਗਦਾ ਇਹੋ ਜਿਹਾ। ਮੈਂ ਵੀ ਸਾਰਾ ਪੰਜਾਬ ਘੁੰਮਦਾ, ਸਾਰੀ ਜਗ੍ਹਾ ਤੇ ਜਾਂਦਾ, ਹਰ ਜਗ੍ਹਾ ਤੇ ਜਾ ਕੇ ਪੁੱਛਗਿੱਛ ਕਰੀਦਾ, ਹਰ ਜਗ੍ਹਾ ਤੇ ਜਾ ਕੇ ਦੇਖੀਦਾ, ਕਿਉਂਕਿ ਪਾਰਟੀਆਂ ਨਾਲੋਂ ਥੋੜ੍ਹੇ ਜਿਹੇ ਵਿਹਲੇ ਆ ਤੇ ਆਪਾਂ ਨੂੰ ਇੰਟਰਸਟ ਹੈ ਪਾਰਟੀਆਂ ਦੇ ਵਿੱਚ, ਤੇ ਆਪਾਂ ਪਤਾ ਕਰਦੇ ਹਾਂ ਵੀ ਪੰਜਾਬ ਦੇ ਅੰਦਰ ਕੀ ਚੱਲ ਰਿਹਾ, ਕਿਹੜੀ ਇੰਡਸਟਰੀ ਆਈ ਹੈ ਮੈਨੂੰ ਤੁਸੀਂ ਦੱਸੋ ਕਰੋੜਾਂ ਰੁਪਏ ਦੀ।
ਤੇ ਇਹਨਾਂ ਗੱਲਾਂ ਦਾ ਸਿਆਸੀ ਪਾਰਟੀਆਂ ਕਿਉਂ ਨਹੀਂ ਵਿਰੋਧ ਕਰਦੀਆਂ, ਚਾਹੇ ਕਾਂਗਰਸ ਹੋਵੇ ਜਾਂ ਅਕਾਲੀ ਹੋਣ?
ਕਿਹੜਾ ਵਿਰੋਧ ਕਰੇਗਾ ਕਿ ਕੋਈ ਵੀ ਵਿਰੋਧ ਨਹੀਂ ਕਰਦਾ, ਕੋਈ ਵੀ ਕੁਝ ਨਹੀਂ ਕਰਦਾ। ਕਾਂਗਰਸ ਕਹਿੰਦਾ ਅਸੀਂ ਜਿੱਤੇ ਬੈਠੇ ਹਾਂ, ਅਸੀਂ ਤਾਂ ਆ ਗਏ ਜੀ, ਗੱਲ ਹੀ ਕੋਈ ਨਹੀਂ ਸਾਨੂੰ ਤਾਂ। ਉਹ ਤਾਂ ਐਡੇ ਹੰਕਾਰੇ ਬੰਦੇ ਨੇ ਉਹਨਾਂ ਦੇ ਅੰਦਰ ਜਿਹੜੇ ਬੈਠੇ ਨੇ ਉੱਥੇ, ਉਹ ਕਦੀ ਭੇਸ ਕਿਹੜਾ ਬਦਲ ਲੈਂਦੇ ਨੇ, ਕਦੀ ਚਿੱਟੇ ਬਣ ਜਾਂਦੇ ਨੇ, ਕਦੀ ਉਹ ਕਾਲੇ ਬਣ ਜਾਂਦੇ ਨੇ, ਕਦੀ ਵਾਲ ਕਾਲੇ ਕਰ ਲੈਂਦੇ ਨੇ, ਕਦੀ ਚਿੱਟੇ ਕਰ ਲੈਂਦੇ ਨੇ। ਇਹ ਜ਼ਰੂਰ ਚਲਾਉਣਾ ਇਸ ਨੂੰ।
ਚਿੱਟੇ ਬਗਲੇ ਕਾਲੇ ਬਗਲੇ।
ਹਾਂ, ਬਹੁਤ ਬਗਲੇ ਬਣੇ ਹੋਏ ਨੇ, ਮੈਨੂੰ ਸਮਝ ਨਹੀਂ ਆਉਂਦੇ, ਅੰਦਰੋਂ ਕਾਲੇ ਤੇ ਬਾਹਰੋਂ ਚਿੱਟੇ। ਆਹ ਕਾਂਗਰਸ ਛੋਟੀ ਬਜੀ, ਅਸੀਂ ਤਾਂ ਆ ਗਏ, ਅਸੀਂ ਓਵਰ ਕੌਨਫੀਡੈਂਸ ਚ ਮਾਰੇ ਜਾਣਗੇ। ਕਿੰਨੇ ਮੁੱਖ ਮੰਤਰੀ ਨੇ ਪੰਜਾਬ ਦੇ ਕਾਂਗਰਸ ਦੇ ਵਿੱਚ?
ਤੁਹਾਨੂੰ ਲੱਗਦਾ ਹਵਾ 'ਚ ਹੀ ਨੇ, ਹਵਾ 'ਚ ਫਿਰਦੇ ਆ?
ਹੈ ਜੀ, ਹਵਾ ਮੈਂ ਕਹਿੰਦਾ ਸਾਰੇ ਹਵਾ 'ਚ ਫਿਰੀ ਜਾਂਦੇ ਨੇ।
ਮੁੱਦਾ ਕਿਹੜੇ ਯਾਰ, ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਕਿਹੜਾ ਮੁੱਦਾ ਹੱਲ ਹੋ ਗਿਆ ਬਈ? ਕਿਹੜਾ ਕਾਂਗਰਸ ਨੇ ਮੁੱਦਾ ਹੱਲ ਕਰਤਾ? ਕਿਹੜਾ ਬਾਕੀਆਂ ਪਾਰਟੀਆਂ ਨੇ ਮੁੱਦਾ ਹੱਲ ਕਰਤਾ? ਅੱਜ ਮੈਂ ਹੁਣ ਕਿਸੇ ਪਾਰਟੀ ਦੀ ਮੈਂ ਤਾਰੀਫ ਕਰ ਦਾਂਗਾ ਤੇ ਲੋਕ ਇਹ ਕਹਿਣ ਲੱਗਣਗੇ, ਲੈ ਯਾਰ ਇਹ ਤਾਂ ਉਸ ਪਾਰਟੀ 'ਚ ਗਿਆ, ਯਾਰ ਇਹ ਤਾਂ ਉਸ ਪਾਰਟੀ। ਨਾ ਇਹ ਪਤਾ ਲੱਗਦਾ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਮਿਲੀ ਹੈ ਤੇ ਨਾ ਇਹ ਪਤਾ ਲੱਗਦਾ ਕਾਂਗਰਸ ਆਮ ਆਦਮੀ ਨਾਲ ਮਿਲੀ ਹੈ। ਅਕਾਲੀ ਦਲ 'ਚ ਵੀ ਸਾਡੇ ਕਾਂਗਰਸੀ ਜਾ ਕੇ ਬਹਿ ਜਾਂਦੇ ਨੇ ਤੇ ਅਕਾਲੀ ਦਲ ਵਾਲੇ ਵੀ ਕਾਂਗਰਸ 'ਚ ਜਾ ਕੇ ਬਹਿ ਜਾਂਦੇ ਨੇ, ਤਾਂ ਫਿਰ ਪਾਰਟੀ ਕਿਹੜੀ ਹੈ?
ਤੇ ਅਕਾਲੀਆਂ 'ਚ ਵੀ ਤੁਸੀਂ ਰਹੇ ਹੋ, ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ ਪੰਥ ਤੋਂ, ਅਕਾਲ ਤਖਤ ਸਾਹਿਬ ਤੋਂ। ਕੀ ਪੰਥ ਮਾਫ ਕਰ ਦੇਗਾ ਜਾਂ ਕਰ ਦਿੱਤਾ ਹੈ ਸੁਖਬੀਰ ਨੂੰ?
ਦੇਖੋ, ਮੈਂ ਤਾਂ ਸਿਰਫ ਇੱਕ ਗੱਲ ਕਹਿ ਸਕਦਾ ਸੁਖਬੀਰ ਜੀ ਦੇ ਬਾਰੇ ਖਾਸ ਕਰਕੇ, ਚਲੋ ਉਹਨਾਂ ਦੀ ਪਾਰਟੀ ਵੀ ਹੈਗੀ ਹੈ, ਮੈਂ ਉਸ ਪਾਰਟੀ 'ਚ ਥੋੜ੍ਹੇ ਦਿਨ ਰਿਹਾ ਆ, ਮਹੀਨਾ 2 ਮਹੀਨੇ 4 ਮਹੀਨੇ ਜੋ ਵੀ ਮੈਂ ਰਿਹਾ ਉਸ ਪਾਰਟੀ 'ਚ ਮੈਂ ਰਿਹਾ। ਮੈਂ ਤਾਂ ਸਿਰਫ ਇੰਨੀ ਗੱਲ ਕਰ ਸਕਦਾ, ਪੰਜਾਬ ਦੇ ਅੰਦਰ ਉਹਨਾਂ ਨੇ ਅਕਾਲ ਤਖਤ ਦੇ ਵਿੱਚ ਅਗਰ ਕੋਈ ਮਨਜ਼ੂਰੀ ਕੀਤੀ ਹੈ ਕਿ ਹਾਂ ਜੀ ਇਹ ਹੋਇਆ, ਕੋਈ ਸੁਖਬੀਰ ਬਾਦਲ ਜੀ ਨੇ ਜਾ ਕੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਨੇ ਅੰਗ ਤਾਂ ਨਹੀਂ ਖਿਲਾਰੇ। ਇਹ ਠੀਕ ਹੈ ਕਿ ਉਹਨਾਂ ਦੀ ਸਰਕਾਰ 'ਚ ਹੋਈ, ਹਾਂ ਉਹਨਾਂ ਦੀ ਸਰਕਾਰ ਦੇ ਵਿੱਚ ਇਹ ਹੋਏ, ਜੋ ਕਿ ਉਹਨਾਂ ਨੂੰ ਸਖਤੀ ਦੇ ਨਾਲ ਲੈਣਾ ਚਾਹੀਦਾ ਸੀ।
ਪੁਸ਼ਤ ਪਨਾਹੀ ਕੀਤੀ।
ਕਿਆ ਮੈਂ ਗੱਲ ਕਰਾਂਗੀ ਕਾਂਗਰਸ ਦੀ ਸਰਕਾਰ ਉਹਦੇ 'ਚ ਬੇਅਦਬੀ ਨਹੀਂ ਹੋਈ? ਕਿਆ ਫੜ ਲਿਆ ਉਹਨਾਂ ਨੇ ਉਹਨਾਂ ਨੂੰ? ਅੱਜ ਆਪਾਂ ਇਹ ਕਹਿ ਦਈਏ ਜੀ ਸੁਖਬੀਰ ਸਿੰਘ ਬਾਦਲ ਨੂੰ ਕੱਢ ਦਿਓ ਪੰਜਾਬ 'ਚੋਂ, is it right?
ਨਹੀਂ ਪਰ
ਕਿਆ ਇਹ ਗੱਲ ਬਣਦੀ ਹੈ ਯਾਰ? ਕਦੀਮ ਜ਼ਮਾਨਿਆਂ ਤੋਂ ਅਗਰ ਇਹ ਗੱਲ ਕਰਦੇ ਆ ਜੀ, ਅਸੀਂ ਦੇਖਦੇ ਆਏ ਆ, ਆਪਾਂ ਕਸੂਰਵਾਰ ਠਹਿਰਾਉਂਦੇ ਆ ਸਰਕਾਰਾਂ ਨੂੰ, ਇਹ ਕਰਦੇ ਠੀਕ, ਉਹਨਾਂ ਦੀ ਸਰਕਾਰ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ ਉਹ ਨਹੀਂ ਹੋਣੀਆਂ ਚਾਹੀਦੀਆਂ ਸੀ।
ਡੇਰੇ ਵਾਲਿਆਂ ਦੀ ਉਹਨਾਂ ਨੇ,
ਹਾਂ, ਜਿਹੜੀ ਉਹਨਾਂ ਨੇ ਡੇਰੇ ਵਾਲਿਆਂ ਦੀ ਕੀਤੀ ਉਹ ਚੀਜ਼ ਨਹੀਂ ਕਰਨੀ ਚਾਹੀਦੀ ਸੀ। ਉਹਨਾਂ ਨੇ ਤਾਂ ਐਡਮਿਟ ਕਰ ਲਈ ਕਿ ਹਾਂ ਜੀ ਇਹ ਹੋਈ, ਮੇਰੇ ਕੋਲ ਗਲਤੀ ਹੋਈ। ਇਹ ਤਾਂ ਜਨਤਾ ਨੂੰ ਹੁਣ ਮਾਫ ਕਰਨਾ ਚਾਹੀਦਾ ਨਾ ਉਸ ਚੀਜ਼ ਨੂੰ ਕਿ ਐਡਮਿਟ ਕਰ ਲਈ, ਕੋਈ ਗੱਲ ਨਹੀਂ। ਸਾਡੇ ਅਗਰ ਪੰਜਾਬ ਦੇ ਕੋਈ ਸਰਮੋਰ ਹੈਗੇ ਨੇ, ਅਗਰ ਕੋਈ ਪਾਰਟੀ ਹੈਗੀ ਏ, ਅਗਰ ਕੋਈ ਗੱਲ ਕਰ, ਆਮ ਆਦਮੀ ਪਾਰਟੀ ਦੀ ਆਪਾਂ ਗੱਲ ਕਰ ਲਈਏ, ਦਿੱਲੀ ਕਮਾਂਡ ਚੱਲਦੀ ਹੈ, ਕਾਂਗਰਸ ਦੀ ਗੱਲ ਕਰੀਏ, ਦਿੱਲੀ ਕਮਾਂਡ ਚੱਲਦੀ ਹੈ। ਸੁਖਬੀਰ ਬਾਦਲ ਤੇ ਇੱਥੇ ਹੀ ਬੈਠਾ। ਹੁਣ ਤੁਸੀਂ ਕਹਿ ਦਿਓਗੇ ਜੀ ਮੈਂ ਉਹਨਾਂ ਦਾ ਹਮਾਇਤੀ ਹਾਂ। ਅਰੇ ਯਾਰ, ਮੈਂ ਤਾਂ ਪਾਰਟੀ ਛੱਡ ਕੇ ਆਇਆ ਉਹਨਾਂ ਦੀ, ਮੈਂ ਹਮਾਇਤੀ ਕਾਹਦਾ ਉਹਨਾਂ ਦਾ? ਮੈਂ ਤਾਂ ਤੁਹਾਨੂੰ ਇੱਕ ਕਲੀਅਰੈਂਸ ਦੇ ਰਿਹਾ ਉਹਨਾਂ ਦੀ। ਮੈਂ ਤੁਹਾਨੂੰ ਇਹ ਕਿਹਾ ਵੀ ਜੀ ਮੈਂ ਕੋਈ ਉਹਨਾਂ ਦਾ ਪ੍ਰਵਕਤਾ ਨਹੀਂ, ਮੈਂ ਕੋਈ ਉਹਨਾਂ ਦੀ ਪਾਰਟੀ 'ਚ ਨਹੀਂ। ਮੈਂ ਇਹ ਗੱਲ ਕਰ ਰਿਹਾ ਕਿ ਉਹਨਾਂ ਨੇ ਐਡਮਿਟ ਕੀਤਾ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਜਿਹੜੇ ਸਿੰਘ ਸਾਹਿਬਾਨ ਸੀ ਉਹਨਾਂ ਦੇ ਸਾਹਮਣੇ, ਹਾਂ ਮੇਰੀ ਸਰਕਾਰ ਕੋਲੋਂ ਇਹ ਗਲਤੀ, ਲੋਕਾਂ ਨੇ ਉਹਦਾ ਉਲਟਾ ਅਸਰ ਲੈ ਲਿਆ ਕਿ ਹਾਂ ਇਹਨਾਂ ਨੇ ਇਹ ਕੰਮ ਕੀਤਾ। ਉਹ ਯਾਰ ਉਹਨਾਂ ਨੇ ਉਹ ਕੰਮ ਕੀਤਾ ਜ਼ਰੂਰ ਹੈ, ਸੱਤਾ 'ਚ ਸਨ, ਅਗਰ ਉਹ ਗਲਤੀ ਹੋਈ ਏ ਸੰਗਤ ਨੂੰ ਮਾਫ ਕਰ ਦੇਣਾ ਚਾਹੀਦਾ ਵੀ ਅੱਗੋਂ ਇਹੋ ਜਿਹੀ ਜ਼ਿੰਦਗੀ 'ਚ ਗਲਤੀ ਨਹੀਂ ਹੋਣੀ ਚਾਹੀਦੀ ਜੀ, ਇਹੋ ਜਿਹੀ ਗੱਲਬਾਤ ਨਹੀਂ ਹੋਣੀ ਚਾਹੀਦੀ।
ਪਰ ਅਕਾਲੀ ਫੇਰ ਵੀ ਠੱਗੇ ਠੱਗੇ ਮਹਿਸੂਸ ਕਰਦੇ ਨੇ, ਮਾਫੀ ਮੰਗ ਕੇ।
ਨਹੀਂ, ਠੱਗੇ ਮਹਿਸੂਸ ਇਸ ਕਰਕੇ ਨਾ ਪਬਲਿਕ ਕੋਈ ਇਹਨਾਂ ਦੇ ਅਕਾਲੀ ਦਲ ਦਾ ਸਮਝਾਉਣ ਵਾਲਾ ਹੀ ਬੰਦਾ ਨਹੀਂ ਕੋਈ। ਯਾਰ ਉਹਨਾਂ ਨੇ ਐਡਮਿਟ ਕੀਤਾ ਵੀ ਉੱਥੇ ਕਿ ਹਾਂ ਜੀ ਸਾਡੀ ਸਰਕਾਰ ਕੋਲੋਂ ਗਲਤੀਆਂ ਹੋਈਆਂ, ਅਸੀਂ ਮਾਫੀ ਚਾਹੁੰਦੇ ਹਾਂ।
ਨਹੀਂ, ਪਰ ਜਦੋਂ ਅਕਾਲ ਤਖਤ ਦੇ ਆਰਡਰ ਹੋ ਗਏ, ਅਸਤੀਫੇ ਦੇਣੇ ਸੀ ਸਾਰਿਆਂ ਨੇ, 7 ਮੈਂਬਰੀ ਕਮੇਟੀ 'ਚ ਮੈਂਬਰਸ਼ਿਪ ਕਰਨੀ ਸੀ, ਉਹ ਤਾਂ ਆਦੇਸ਼ ਮੰਨੇ ਨਹੀਂ ਫਿਰ।
ਹੂੰ ਹੂੰ ਉਹ ਫਿਰ ਉਹ ਕੀ ਮੰਨਣਗੇ ਜੀ ਉਸ ਚੀਜ਼ ਨੂੰ, ਕੀ ਕਰਨਗੇ ਉਹ? ਮੈਂ ਤਾਂ ਸਰ ਇੰਨੀ ਗੱਲ ਕਹਾਂਗਾ ਕਿ ਸੁਖਬੀਰ ਬਾਦਲ ਜੀ ਨੂੰ ਬਾਹਰ ਨਿਕਲਣਾ ਚਾਹੀਦਾ, ਲੋਕਾਂ ਦੇ ਵਿੱਚ ਜਾਣਾ ਚਾਹੀਦਾ। ਕੋਈ ਗੱਲ ਨਹੀਂ, ਲੋਕ ਮਾੜੇ ਹੀ ਕਹਿਣਗੇ ਨਾ, ਰਾਜੇ ਮਹਾਰਾਜਿਆਂ ਨੂੰ ਲੋਕ ਮਾੜੇ ਹੀ ਕਹਿੰਦੇ ਆਏ ਨੇ, ਮਹਾਰਾਜ ਪਿਤਾ ਪਰਮੇਸ਼ਰ ਨੂੰ ਵੀ ਲੋਕ ਮਾੜੇ ਹੀ ਕਹਿੰਦੇ ਆਏ ਨੇ। ਮੈਂ ਤੁਹਾਡੇ ਥੋੜ੍ਹੇ ਦਿਨ ਪਹਿਲੇ ਇੰਟਰਵਿਊ ਸੁਣ ਰਿਹਾ ਸੀ, ਲੋਕ ਕਹਿੰਦੇ ਰੱਬ ਹੀ ਨਹੀਂ ਹੈਗਾ ਇਸ ਦੁਨੀਆ ਦੇ ਵਿੱਚ।
ਚਲੋ ਲੋਕ ਹੋਰ ਆ,
ਚੰਗੇ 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 ਜਿਹੜੇ ਲੋਕ ਸੰਤ ਗਿਆਨੀ ਕਈ ਇਹੋ ਜਿਹੇ ਬੰਦੇ, ਚਿੱਟੀ ਉਹਨਾਂ ਦੀ ਸਫੇਦ ਦਾੜੀ, ਤਾਂ ਵੀ ਕਹੀ ਜਾਂਦੇ ਨੇ ਰੱਬ ਨਹੀਂ ਹੈਗਾ ਦੁਨੀਆ 'ਚ।
ਅਕਾਲੀ ਗੁੱਡ ਫੀਲਿੰਗ ਲੈਂਦੇ ਆ ਕਿ ਭਰਤੀ ਬਹੁਤ ਹੋ ਗਈ, ਭਰਤੀ ਨਾਲ ਅਕਾਲੀ ਦਲ ਦਾ ਵਿਸਤਾਰ ਹੋ ਜਾਊਗਾ।
ਹਾਂ, ਨਹੀਂ ਕਿਉਂ ਨਹੀਂ ਹੋਏਗਾ, ਹੋਣਾ ਚਾਹੀਦਾ। ਕੋਈ ਸਿਆਸੀ ਪਾਰਟੀ ਤੁਸੀਂ ਇਹ ਕਹੋ ਅਕਾਲੀ ਦਲ ਵਰਗਾ ਇਹ ਕਹੇਗਾ ਕਿ ਸੱਥ ਛੱਡ ਦੇਗਾ, ਕਮਾਲ ਦੀ ਗੱਲ ਕਰਦੇ ਹੋ ਯਾਰ, ਕਿੱਦਾਂ?
ਅਗਰ ਉਹਨਾਂ ਨੇ ਦੋਸ਼ੀ ਕਰਾਰ, ਕੀ ਦੋਸ਼ੀ ਕਰਾਰ ਦਿੱਤਾ? ਉਹਨਾਂ ਨੇ ਮੰਨਿਆ ਕਿ ਹਾਂ, ਮੇਰੀ ਸਰਕਾਰ 'ਚ ਇਹੋ ਜਿਹੀ ਗੱਲਬਾਤ ਹੋਈ। ਕਿਆ ਕੋਈ ਚੀਫ ਮਿਨਿਸਟਰ ਇਹੋ ਜਿਹੀ ਗੱਲ ਕਰੇਗਾ? ਜਿਹੜੀ ਗੱਲ ਗਲਤ ਹੋਈ ਹੈ
ਫੇਰ ਸੁਖਬੀਰ ਕਹਿੰਦਾ ਸੀ, ਕਹਿੰਦਾ ਪੰਥ ਕਹਿ ਰਿਹਾ ਸੀ, ਮੈਂ ਤਾਂ ਮਾਫੀ ਮੰਗ ਲਈ, ਉੱਥੇ ਜਾ ਕੇ ਬਿਆਨ ਦਿੱਤਾ ਨਾ।
ਚਲੋ, ਉਹ ਤਾਂ ਇਹ ਇਸ ਗੱਲ ਦਾ ਨਹੀਂ, ਗੱਲ ਤਾਂ ਇਹ ਹੋਈ ਹੈ ਕਿ ਉਹਨਾਂ ਨੇ ਮਾਫੀ ਮੰਗੀ ਹੈ। ਬਾਕੀ ਗੱਲਾਂ ਸਾਰੀਆਂ ਛੱਡ ਦਿਓ, ਉਹ ਤਾਂ ਸੱਚਾਈ ਹੈ, ਸਾਹਮਣੇ ਆਈ ਹੈ, ਤੁਹਾਡੇ ਟੀਵੀ ਨੇ ਦਿਖਾਇਆ, ਦੁਨੀਆ ਨੇ ਦਿਖਾਇਆ ਉਸ ਚੀਜ਼ ਨੂੰ। ਉਹ ਮਾਫੀ ਉਹਨਾਂ ਨੇ ਆਹ ਮੰਗੀ ਹੈ ਕਿ ਹਾਂ, ਮੇਰੀ ਸਰਕਾਰ ਦੇ ਹੁੰਦਿਆਂ ਇਹ ਕੰਮ ਹੋਏ ਜਿਹੜੇ ਨਹੀਂ ਹੋਣੇ ਚਾਹੀਦੇ ਸੀ। ਜਿਹੜਾ ਸਕੰਜਾ ਅਗਰ ਚਾਬੀ ਕੱਸ ਕੇ ਰੱਖਦੇ ਉਹ ਐਡਮਿਨਿਸਟ੍ਰੇਸ਼ਨ ਦੇ ਵਿੱਚ, ਤੇ ਕੰਮ ਹੀ ਨਹੀਂ ਸੀ ਹੋਣਾ। ਬਸ ਥੋੜ੍ਹਾ ਢਿੱਲ ਢਿੱਲ ਭਲ ਰਹਿ ਗਿਆ, ਹੋਰ ਕੀ ਹੈ।
ਅਕਾਲੀ ਦਲ ਖੇਤਰੀ ਪਾਰਟੀ ਹੈ, ਲੋਕਾਂ ਨੂੰ ਉਮੀਦ ਆ ਵੀ ਪੰਜਾਬ ਦਾ ਭਲਾ ਸੋਚੇਗੀ, ਪਰ ਅਕਾਲੀ ਦਲ ਨੂੰ ਲੋਕ ਹੁੰਗਾਰਾ ਨਹੀਂ ਦੇ ਰਹੇ।
ਨਹੀਂ ਦੇਣਗੇ, ਕੋਈ ਗੱਲ ਨਹੀਂ, ਸਮਾਂ ਲੱਗਦਾ। ਕਾਂਗਰਸ ਦੇ ਟਾਈਮ ਦੇ ਉੱਤੇ, ਇੰਦਰਾ ਜੀ ਦੇ ਟਾਈਮ ਦੇ ਉੱਤੇ ਵੀ ਕਾਂਗਰਸ ਚਲੀ ਗਈ ਸੀ, ਉਸ ਤੋਂ ਬਾਅਦ ਫੇਰ ਲੈ ਕੇ ਆਈ। ਮੈਂ ਤੁਹਾਨੂੰ ਉਦਾਹਰਨ ਦੇ ਰਿਹਾ ਉਹਦਾ। ਇਹ ਨਹੀਂ ਕੋਈ ਗੱਲ ਹੈਗੀ ਕਿ ਪਾਰਟੀਆਂ ਖਤਮ ਹੋ ਜਾਂਦੀਆਂ ਨੇ। ਅਕਾਲੀ ਦਲ ਤਾਂ 100 ਸਾਲ ਪੁਰਾਣਾ ਦਲ ਹੈ, ਇਹ ਤਾਂ ਨਹੀਂ ਕੋਈ ਗੱਲ ਹੈਗੀ। ਇਹ ਹੈ ਕਿ ਸਿੱਖਾਂ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਹ ਨਹੀਂ ਵੀ ਹਿੰਦੂ ਲੋਕ ਵੀ ਬਹੁਤ ਨੇ ਉਹਦੇ ਵਿੱਚ, ਬੀਜੇਪੀ ਨਾਲ ਵੀ ਉਹਨਾਂ ਦਾ ਅਲਾਇੰਸ ਰਿਹਾ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇੱਕ ਵਾਰੀ ਪਲੇਟਫਾਰਮ ਤੇ ਆ ਜਾਣ। ਅਸੀਂ ਤਾਂ ਨਹੀਂ ਕਦੀ ਵੀ ਕਵਾਂਗੇ। ਅਗਰ ਮੈਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣਾ, ਤੁਸੀਂ ਛੇੜ ਦਿੱਤਾ ਅਕਾਲੀ ਦਲ ਨੂੰ, ਮੈਂ ਕਹਿ ਮੈਨੂੰ ਲੋਕ ਜ਼ਰੂਰ ਕਹਿਣਗੇ ਕਿ ਇਹ ਅਕਾਲੀਆਂ ਨਾਲ ਗੱਲ ਕਰ ਰਿਹਾ ਹੈ। ਜਿੰਨਾ ਅਕਾਲੀ ਦਲ ਨੇ ਪੰਜਾਬ ਦੇ ਅੰਦਰ, ਜਿੰਨਾ ਅਕਾਲੀ ਦਲ ਨੇ ਪੰਜਾਬ ਦੇ ਅੰਦਰ, ਜਿੰਨਾ ਅਕਾਲੀ ਦਲ ਨੇ ਪੰਜਾਬ ਦੇ ਅੰਦਰ ਵਿਕਾਸ ਕੀਤਾ ਨਾ, ਕੋਈ ਮਾਈ ਦੇ ਲਾਲ ਪਾਰਟੀ ਨੇ ਅੱਜ ਤੱਕ ਨਹੀਂ ਕੀਤਾ। ਮੈਨੂੰ 40 ਸਾਲ ਹੋ ਗਏ ਨੇ ਪੋਲਿਟਿਕਸ ਦੇ ਵਿੱਚ।
ਪਰ ਜ਼ਿਆਦਾ ਤੁਸੀਂ ਕਾਂਗਰਸੀ ਰਹੇ ਹੋ।
ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਜੀ, ਕੰਮ ਮੈਨੂੰ ਇਹ ਤੁਸੀਂ ਸਮਝਾ ਦਿਓ, ਤੁਸੀਂ ਨਹੀਂ ਰਹੇ, ਤੁਹਾਨੂੰ ਵੀ 40 ਸਾਲ ਹੋ ਗਏ ਨੇ ਪੱਤਰਕਾਰੀ ਕਰਦੇ ਹੋਏ। ਸਿੱਧੂ ਸਾਹਿਬ, ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਸਿੱਧੂ ਸਾਹਿਬ, 40 ਸਾਲ ਦੇ ਅੰਦਰ ਤੁਸੀਂ ਅਮਰਿੰਦਰ ਸਿੰਘ ਸਾਹਿਬ ਦੀ ਪਿਛਲੇ 5 ਸਾਲ ਸਰਕਾਰ ਰਹੀ, ਕਿਹੜੇ ਕੰਮ ਹੋਏ ਦੱਸ ਦਿਓ। 3 ਮਹੀਨੇ ਮਾਨਯੋਗ ਸਾਡੇ ਚੰਨੀ ਸਾਹਿਬ ਦੀ ਸਰਕਾਰ ਰਹੀ, ਕਿਹੜੇ ਕੰਮ ਕੀਤੇ ਦੱਸ ਦਿਓ। ਅੱਜ ਭਗਵੰਤ ਮਾਨ ਜੀ ਨੇ ਕਿੰਨੀਆਂ ਸੜਕਾਂ ਬਣਾਤੀਆਂ 3 ਸਾਲ 'ਚ, ਉਹ ਦੱਸ ਦਿਓ। ਤੇ ਸੁਖਬੀਰ ਸਿੰਘ ਬਾਦਲ ਵੇਲੇ ਕੀ ਸੀ? ਫਲਾਈਓਵਰ ਤੁਸੀਂ ਦੇਖ ਲਓ, ਤੁਸੀਂ ਸੜਕਾਂ ਦੇਖ ਲਓ, ਗਲੀਆਂ ਨਾਲੀਆਂ ਤੁਸੀਂ ਦੇਖ ਲਓ। ਜਿੱਥੇ ਕੰਮ ਹੁੰਦੇ ਨੇ ਉੱਥੇ ਮਾੜੇ ਮੋਟੇ ਘਪਲੇ ਵੀ ਹੁੰਦੇ ਨੇ, ਮਾੜੀਆਂ ਮੋਟੀਆਂ ਗੱਲਾਂ ਵੀ ਹੁੰਦੀਆਂ ਨੇ, ਇਲਜ਼ਾਮ ਵੀ ਲੱਗਦੇ ਨੇ।
ਅਕਾਲੀ ਦਲ ਪ੍ਰਧਾਨ ਸੁਖਬੀਰ ਹੀ ਬਣਨਾ ਚਾਹੀਦਾ?
ਦੇਖੋ ਵੀ ਇਹ ਹੁਣ ਉਹਨਾਂ ਦੇ ਆਪਣੇ ਦਲ ਦੀ ਕੋਈ ਗੱਲ ਹੈ। ਨਹੀਂ, ਮੇਰੇ ਮਨ ਦੀ, ਮੈਂ ਤਾਂ ਸੁਖਬੀਰ ਬਾਦਲ ਨੂੰ ਮਾੜਾ ਕਵਾਂਗਾ ਨਹੀਂ, ਕਦੀ ਵੀ ਨਹੀਂ ਕਵਾਂਗਾ।
ਬਣਨਾ ਚਾਹੀਦਾ ਪ੍ਰਧਾਨ?
ਬਾ ਬਣ ਜਾਣ, ਉਹਨਾਂ ਦੀ ਪਾਰਟੀ ਹੈ, ਉਹ ਜਾਣਨ, ਉਹਨਾਂ ਦੀ ਇੱਕ ਸੰਸਥਾ ਹੈ ਨਾ ਉਹਨਾਂ।
ਸਪੋਰਟ ਕਰੋਗੇ?
ਮੈਂ ਤਾਂ ਹੁਣ ਵੀ ਕਰ ਰਿਹਾ ਸਪੋਰਟ ਕਰਨ ਵਾਲੀ। ਮੈਂ ਤੁਹਾਨੂੰ ਸੱਚਾਈ ਦੱਸ ਰਿਹਾ ਸਰ, ਤੁਸੀਂ ਮੈਨੂੰ ਅਮਰਿੰਦਰ ਸਿੰਘ ਸਾਹਿਬ ਦੀ ਸਰਕਾਰ 'ਚ 5 ਸਾਲ 'ਚ ਦੱਸ ਦਿਓ ਕਿਹੜਾ ਕੰਮ ਹੋਇਆ। ਝੂਠੇ ਵਾਅਦੇ ਸਾਰੇ ਟੋਟਲੀ। ਚੰਨੀ ਸਾਹਿਬ ਸਾਡੇ ਬਣੇ, ਬਹੁਤ ਵਧੀਆ ਸੌਫਟ ਬੰਦੇ ਸਨ, ਬਣੇ ਉਹ। 3 ਮਹੀਨੇ ਦੇ ਵਿੱਚ ਚੰਨੀ ਸਾਹਿਬ ਨੇ ਕੀ ਕੀਤਾ ਪੰਜਾਬ 'ਚ? ਪੈਚ ਲਾਏ, ਪੈਚ। ਤੁਸੀਂ ਸੁਣਿਆ ਹੋਣਾ ਉੱਥੇ ਵਿਧਾਨ ਸਭਾ ਦੇ ਵਿੱਚ, ਤਾਂ ਉਹ ਪਹਿਲਾਂ ਵਾਲੀ ਸਮਝ ਲਓ, ਤਾਂ ਹੁਣ ਵੀ ਕੀ ਕੀਤਾ? ਇਸ ਕਰਕੇ ਤੁਸੀਂ ਇੱਕ ਇੱਕ ਚੀਜ਼ ਠੀਕ ਹੈ, ਉਹਨਾਂ ਕੋਲੋਂ ਗਲਤੀ ਹੋਈ ਹੈ, ਸੱਚੇ ਸੌਦੇ ਜਿਹੜਾ ਡੇਰੇ ਵਾਲੇ ਸੀ ਜਿਹੜੇ, ਉਹਨਾਂ ਨੇ ਉਹ ਨਹੀਂ ਦੇਣਾ ਚਾਹੀਦਾ ਸੀ, ਕਿਉਂਕਿ ਪੰਥ ਦਾ ਜਦੋਂ ਮਸਲਾ ਆ ਜਾਏ, ਪੰਥ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ, ਚਾਹੇ ਉਹ ਕੋਈ ਵੀ ਪੰਥ ਹੋਵੇ, ਕੋਈ ਵੀ ਧਰਮ ਹੋਵੇ। ਅੱਜ ਮੈਂ ਕਹਾਂਗਾ ਨਰਿੰਦਰ ਮੋਦੀ ਜੀ ਨੇ ਰਾਮ ਮੰਦਿਰ ਬਣਾਇਆ, ਵੈਰੀ ਗੁੱਡ।
ਉਹਨਾਂ ਨੇ ਉਜੈਨ ਦਾ ਮੰਦਿਰ ਬਣਾਇਆ, ਵੈਰੀ ਗੁੱਡ, ਉਹਨਾਂ ਦਾ ਧਰਮ ਕਹਿੰਦਾ ਹੈ ਬਣਾਓ।
ਆਪਾਂ ਮੰਦਰਾਂ ਤੇ ਬਾਅਦ ਚ ਆਵਾਂਗੇ, ਪਰ
ਨਹੀਂ ਨਹੀਂ, ਮੈਂ ਤੁਹਾਨੂੰ ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ।
ਬੀਜੇਪੀ ਦੀ ਦੱਸੋ, ਬੀਜੇਪੀ ਦਾ ਕੀ ਭਵਿੱਖ ਹੈ? ਬੀਜੇਪੀ ਵਾਲੇ ਮੇਅਰ ਬਣ ਗਿਆ ਚੰਡੀਗੜ੍ਹ ਦਾ, ਉਹ ਕਹਿੰਦੇ ਅਸੀਂ ਪੂਰਾ ਪੰਜਾਬ ਨੂੰ ਸੰਭਾਲ ਲਾਂਗੇ, ਪੰਜਾਬ ਤੇ ਕਬਜ਼ਾ ਕਰ ਲਾਂਗੇ।
ਇਹ ਮੈਨੂੰ ਐ ਲੱਗਦਾ ਹੈ ਕਿ ਜਦੋਂ ਕੋਈ ਚੰਡੀਗੜ੍ਹ ਦੇ ਵਿੱਚ ਇਹੋ ਜਿਹੀ ਹੁੰਦੀ, ਉਹ ਪੰਜਾਬ 'ਚ ਬਣ ਜਾਂਦਾ ਹੁੰਦਾ, ਪੰਜਾਬ 'ਚ ਸਰਕਾਰ ਹੀ ਬਣ ਜਾਂਦੀ ਉਹਦੀ। ਮੈਨੂੰ ਐ ਲੱਗਦਾ, ਜੋ ਕਿ ਪਿੱਛੇ ਆਪਾਂ ਤੁਸੀਂ ਦੇਖਿਆ ਇਸ ਚੀਜ਼ ਨੂੰ, ਜਿਹਦਾ ਮੇਅਰ ਇੱਥੇ ਬਣ ਜਾਂਦਾ ਚੰਡੀਗੜ੍ਹ 'ਚ, ਉਹਦੀ ਪੰਜਾਬ 'ਚ ਸਰਕਾਰ ਬਣ ਜਾਂਦੀ।
ਨਾਲੇ ਕਹਿੰਦੇ ਦਿਲ ਬਹਿਲਾਨੇ ਕੇ ਲਈ ਜੇ ਖਿਆਲ ਅੱਛਾ ਹੈ ਗੱਲ।
ਉਹ ਚਲੋ, ਇਹ ਤਾਂ ਕਹੀ ਜਾਣ ਇਦਾਂ ਨੇ, ਕੀ ਕਰੀ ਜਾਣ। ਮੈਨੂੰ ਇੱਕ ਚੀਜ਼ ਦੱਸ ਦੇ ਸਰਦਾਰ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਇਸ ਨੂੰ ਚਲਾਉਣਾ ਜ਼ਰੂਰ, ਕੱਟ ਨਾ ਮਾਰਨਾ। ਮੈਨੂੰ ਇੱਕ ਚੀਜ਼ ਦੱਸ ਦਿਓ ਕਿ ਹਿੰਦੁਸਤਾਨ ਦੇ, ਹੁਣ ਮੈਂ ਆਪਣੀ ਕਮਿਊਨਿਟੀ ਤੇ ਗੱਲ ਕਰਦਾ, ਆਪਣੀ ਕੌਮ ਤੇ ਗੱਲ ਕਰਦਾ, ਕਿਹੜੇ ਪ੍ਰਧਾਨ ਮੰਤਰੀ ਨਾਲ ਸਾਡੀ ਬਣੀ, ਉਸ ਪ੍ਰਧਾਨ ਮੰਤਰੀ ਦਾ ਨਾਮ ਲੈ ਦਿਓ। ਇੱਕ ਪ੍ਰਧਾਨ ਮੰਤਰੀ ਦਾ ਨਾਮ ਲੈ ਦਿਓ, ਕਿਹਦੀ ਬਣੀ ਉਹਦੇ ਨਾਲ? ਹਰ ਬੰਦਿਆਂ ਨੇ, ਚਾਹੇ ਮਨਮੋਹਨ ਸਿੰਘ ਸਾਹਿਬ ਸੀ। ਮੈਂ ਤੁਹਾਨੂੰ ਅੱਜ ਐਡੀ ਵੱਡੀ ਗੱਲ ਦੱਸ ਸਕਦਾ ਮਨਮੋਹਨ ਸਿੰਘ ਸਾਹਿਬ ਦੀ ਕਿ ਸਾਡੇ ਇੱਕ ਜਥੇਦਾਰ ਸਾਹਿਬਾਨ ਸਨ ਆਪਣੇ ਹਰਮੰਦਰ ਸਾਹਿਬ ਦੇ, ਉਹਨਾਂ ਨੇ ਲਿਖਿਆ ਸੀ ਕਿ ਮਨਮੋਹਨ ਸਿੰਘ ਸਾਹਿਬ ਸਿੱਖ ਹੀ ਨਹੀਂ ਗੇ। ਉਹ ਟ੍ਰਿਬਿਊਨ ਦੇ ਫਸਟ ਪੇਜ ਤੇ ਆਇਆ ਸੀ ਉਹ, ਸ਼ਾਇਦ ਤੁਹਾਨੂੰ ਯਾਦ ਹੈ ਕਿ ਨਹੀਂ ਯਾਦ। ਉਹ ਮੈਂ ਨਾਂ ਨਹੀਂ ਲੈਣਾ ਉਹਨਾਂ ਦਾ। ਆਪਣੀ ਬਣੀ ਕਿਹਦੇ ਨਾਲ ਹੈ? ਆਪਾਂ ਕਹਿੰਦੇ ਜੀ ਮੋਦੀ ਸਾਹਿਬ ਵੀ ਖਰਾਬ ਨੇ। ਅੱਜ ਮੋਦੀ ਸਾਹਿਬ, ਚਲੋ ਕੋਈ ਸਮਾਂ ਆਏਗਾ ਮੋਦੀ ਸਾਹਿਬ ਵੀ ਚਲੇ ਜਾਣਗੇ, ਕੋਈ ਪੱਟਾ ਤਾਂ ਨਹੀਂ ਲਿਖਾ ਕੇ ਰਾਹੁਲ ਗਾਂਧੀ ਬਣ ਜਾਣਗੇ ਜਾਂ ਪ੍ਰਿਯੰਕਾ ਗਾਂਧੀ ਜੀ ਬਣ ਜਾਣਗੇ ਪ੍ਰਧਾਨ ਮੰਤਰੀ, ਉਹਨਾਂ ਨਾਲ ਵੀ ਐਵੇਂ ਹੀ ਹੋਏਗਾ।
ਨਾਲੇ ਕਹਿੰਦੇ ਅਕਾਲੀ ਤੇ ਭਾਜਪਾ ਵਾਲੇ ਇੱਕ ਦੂਜੇ ਦਾ ਪੂਰਕ ਨੇ ਪੰਜਾਬ 'ਚ, ਇੱਕ ਦੂਜੇ ਬਿਨਾਂ ਗੁਜ਼ਾਰਾ ਨਹੀਂ।
ਉਹ ਭਾਈਚਾਰਾ ਹੈ ਉਹ, ਆਪਾਂ ਇਹ ਮੰਨ ਕੇ ਚੱਲੀਏ। ਹਾਂ, ਬਿਲਕੁਲ ਹੋਣਾ ਚਾਹੀਦਾ, 100% ਹੋਣਾ ਚਾਹੀਦਾ। ਮੈਂ ਤਾਂ ਇਹਨਾਂ ਦੇ ਰਾਸ਼ਟਰੀ ਪ੍ਰਧਾਨ ਨੂੰ ਵੀ ਇਹ ਗੱਲ ਕਹੀ ਸੀ ਉੱਥੇ, ਕਦੀ ਮੈਂ ਮਿਲ ਕੇ ਆਇਆ ਸੀ।
ਰਾਜਾ ਵੜਿੰਗ ਦੇ ਤੇ ਪ੍ਰਤਾਪ ਬਾਜਵਾ ਦੇ ਸੁਪਨੇ ਚਕਨਾਚੂਰ ਹੋ ਜਾਣਗੇ?
ਚਲੋ, ਸੁਪਨੇ ਲੈਣਾ ਕੋਈ ਮਾੜੀ ਗੱਲ ਤਾਂ ਨਹੀਂ ਹੁੰਦੀ। ਸੁਪਨੇ ਤੇ ਆਪਾਂ ਨੂੰ ਵੀ ਰਾਤ ਨੂੰ ਬੜੇ ਆਉਂਦੇ ਨੇ ਤੇ ਸਾਡਾ ਕਿਹੜਾ ਸਵੇਰੇ ਸੱਚ ਹੋ ਜਾਂਦਾ। ਸੁਪਨੇ ਲੈਣਾ ਕਿਹੜੀ ਕੋਈ ਮਾੜੀ ਗੱਲ ਹੈ? ਨਾ ਮੈਂ ਰਾਜਾ ਵੜਿੰਗ ਜੀ ਨੂੰ ਮਾੜੀ ਗੱਲ ਕਵਾਂ, ਨਾ ਮੈਨੂੰ ਉਹਨਾਂ ਨੂੰ ਇਹੋ ਜਿਹੀ ਗੱਲ, ਕਿਉਂਕਿ ਮੇਰੀ ਉਹਨਾਂ ਦੀ ਕੋਈ ਗੱਲ ਹੀ ਨਹੀਂ ਇਹੋ ਜਿਹੀ ਕਦੀ ਹੋਈ।
ਬਣ ਸਕਦੀ ਹੈ ਪੰਜਾਬ 'ਚ ਕਾਂਗਰਸ ਦੀ ਸਰਕਾਰ?
ਨਹੀਂ, ਮੈਂ ਇਹਦੇ ਬਾਰੇ ਕੀ ਕਹਿ ਸਕਦਾ? ਜੋ ਅੱਜ ਮਾਹੌਲ ਚੱਲ ਰਿਹਾ, ਮੈਂ ਮੁੱਖ ਮੰਤਰੀ, ਤੂੰ ਮੁੱਖ ਮੰਤਰੀ ਹੈ, ਇੱਕ ਮੁੱਖ ਮੰਤਰੀ ਤਾਂ ਹੋਵੇ, ਕਿਸੇ ਦੇ ਛਾਂ ਤੇ ਤੇ ਚਲੇ ਚਲੋ।
ਸਰਕਾਰ ਬਣਦੀ ਨਹੀਂ, ਸੀਐਮ ਨੂੰ
ਸੀਐਮ ਪਹਿਲੇ ਹੋ ਜਾਂਦੇ, ਡਿਕਲੇਅਰ ਹੋ ਜਾਂਦੇ ਨੇ। ਅਜੇ ਇਹ ਨਹੀਂ ਪਤਾ ਉਹ ਦਿੱਲੀ ਵਾਲਿਆਂ ਨੇ ਕੀ ਕਰਨਾ। ਤਕਰੀਬਨ 50 ਕੁ 60% ਸਾਨੂੰ ਪਤਾ ਹੈ ਕਿ ਕੌਣ ਕਿੱਥੇ ਖੜਾ ਹੈ। ਇੱਥੇ ਜਿੰਨੀਆਂ ਮਰਜ਼ੀ ਬੜਕਾਂ ਮਾਰੀ ਜਾਣ, ਅਸੀਂ ਕਿਹੜਾ ਦਿੱਲੀ ਸੰਪਰਕ ਬੰਦ ਕਰਤਾ? ਸਾਨੂੰ ਪਤਾ ਉੱਥੇ ਕੀ ਚੱਲ ਰਿਹਾ, ਕੀ ਗੱਲਬਾਤ ਹੈ, ਕੀ ਹੈ। ਇੱਥੇ 6 ਤਾਂ ਮੁੱਖ ਮੰਤਰੀ ਨੇ, 7 ਮੁੱਖ ਮੰਤਰੀ ਨੇ। ਤੁਸੀਂ ਮੈਨੂੰ ਇਹ ਦੱਸੋ, ਜੇ ਤੱਕ ਆਪਾਂ ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਆਪਾਂ ਇਹ ਨਹੀਂ ਕਹਿੰਦੇ ਕਿ ਰਾਹੁਲ ਗਾਂਧੀ ਜੀ ਜੋ ਜਿਹਨੂੰ ਪ੍ਰਿਯੰਕਾ ਗਾਂਧੀ ਜੀ ਡਿਕਲੇਅਰ ਕਰਨਗੇ, ਜਿਹਨੂੰ ਸੋਨੀਆ ਗਾਂਧੀ ਜੀ ਡਿਕਲੇਅਰ ਕਰਨਗੇ। ਕਾਂਗਰਸ ਦੀ ਤਾਂ ਇੱਕੋ ਹੀ ਗੱਲ ਹੈ ਨਾ, ਹਾਈ ਕਮਾਂਡ। ਇਹ ਤਾਂ ਕਹਿੰਦੇ ਹੀ ਨਹੀਂ ਹੈ। ਉਹ ਕਹਿੰਦਾ ਆਇਆ, ਉਹ ਕਹਿੰਦਾ ਆਇਆ, ਇੱਕੋ ਹੀ ਗੱਲ ਚੱਲੀ ਜਾਂਦੀ, ਮੈਂ ਮੁੱਖ ਮੰਤਰੀ, ਅਜੇ 2 ਸਾਲ ਬਾਅਦ ਇਲੈਕਸ਼ਨ ਨੇ, ਟਿਕਟਾਂ ਕਿਹਨੂੰ ਮਿਲਣੀਆਂ, ਕਿਹਨੂੰ ਨਹੀਂ ਮਿਲਣੀਆਂ। ਸਾਰੇ ਕੈਂਡੀਡੇਟ ਨੇ ਇੱਥੇ, ਵਰਕਰ ਰਿਹਾ ਹੀ ਕੋਈ ਨਹੀਂ।
ਸਿੱਧੂ ਵੀ ਜਿਹੜਾ ਨਵਜੋਤ ਸਿੱਧੂ ਆ, ਕਦੇ ਚੁੱਪ ਜਾ ਹੋ ਜਾਂਦਾ, ਕਦੇ ਆ ਜਾਂਦਾ, ਐਕਟਿਵ ਜਾ ਹੋ ਜਾਂਦਾ, ਕੀ ਕਹਿਣਾ ਚਾਹੋਗੇ?
ਬਸ ਸਿੱਧੂ ਸਾਹਿਬ ਬਾਰੇ ਤਾਂ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ, ਸਿੱਧੂ ਸਾਹਿਬ ਇੱਕ ਇਹੋ ਜਿਹੀ ਸ਼ਖਸੀਅਤ ਹੈ, ਜੇ ਕਿਤੇ ਖੜਾ ਹੋ ਜਾਵੇ ਨਾ, ਖੜਾ ਹੋ ਜਾਵੇ, ਜੋ ਮੈਂ ਦੇਖਿਆ, ਭੀੜ ਇਕੱਠੀ ਹੋ ਜਾਂਦੀ ਹੈ। ਉਹ ਜਿਹੇ ਬੰਦੇ ਨੂੰ ਇਹ ਇਗਨੋਰ ਕਰ ਦਿੰਦੇ ਨੇ। ਜਿਹੜਾ ਸੱਚਾ ਉੱਚਾ ਬੰਦਾ ਹੋਵੇ, ਉਹਨਾਂ ਨੂੰ ਚਾਹੀਦਾ ਹੀ ਨਹੀਂ।
ਉਹ ਸਿੱਧੂ ਸਾਹਿਬ ਦੇ ਅੰਦਰ ਇੱਕ ਆਹ ਖਾਸੀਅਤ ਸੀ ਕਿ ਸਿੱਧੂ ਸਾਹਿਬ ਇੱਕ ਬੰਦੇ ਇਹੋ ਜਿਹੇ ਸੀ। ਠੀਕ ਹੈ, ਮੈਂ ਤੁਹਾਨੂੰ ਕਿਹਾ ਵੀ ਮੈਂ ਇੱਕ ਬਾਈਟ 'ਚ ਉਹਨਾਂ ਬਾਰੇ ਕਹਿ ਦਿੱਤਾ ਸੀ, ਪਰ ਚਲੋ ਮੇਰੇ ਮਨ ਅੰਦਰ ਵੀ ਉਹ ਗੱਲਬਾਤ ਸੀ ਇਹੋ ਜਿਹੀ ਮੈਂ ਕਹੀ ਸੀ। ਮੈਂ ਕਿਹਾ ਗੁੱਸਾ ਆ ਜਾਂਦਾ ਕਈ ਵਾਰੀ, ਚਲੋ ਮੇਰਾ ਲੀਡਰ ਹੀ ਰਿਹਾ, ਇਹੋ ਜਿਹੀ ਕੋਈ ਗੱਲ ਥੋੜ੍ਹੀ ਹੈ। ਮੈਨੂੰ ਵਾਈਸ ਪ੍ਰਧਾਨ ਬਣਾਇਆ ਉਹਨੇ ਪੰਜਾਬ ਦਾ, ਮੇਰੇ ਕੋਲ ਕੁਝ ਲਿਆ ਥੋੜ੍ਹੀ ਹੈ, ਸੇਵਾ ਹੀ ਲਈਆਂ ਨੇ ਨਾ, ਤੇ ਸੇਵਾ ਮੈਂ ਦਿੱਤੀਆਂ ਤੇ ਬਾਕੀਆਂ ਨੂੰ ਵੀ ਸੇਵਾ ਦਿੱਤੀਆਂ ਨੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਨਾ ਮੈਂ ਇੰਨੀ ਗੱਲ ਜ਼ਰੂਰ ਕਵਾਂਗਾ ਕਿ ਸਿੱਧੂ ਸਾਹਿਬ ਦਾ ਜਿਹੜੀ ਕਿਸਮਤ ਹੈ ਨਾ, ਉਹ ਬਰਾਈਟ ਹੈ। ਅੱਜ ਨਹੀਂ ਤੇ ਕੱਲ੍ਹ ਇਹ ਜਿੰਨਾ ਮਰਜ਼ੀ ਭੱਜ ਲੈਣ, ਜਿਸ ਹਾਈ ਕਮਾਂਡ ਨੂੰ ਇਹ ਮੱਥਾ ਟੇਕਦੇ ਨੇ, ਉਹਨਾਂ ਦੇ ਘਰ ਬਹਿ ਕੇ ਚਾਹ ਪੀਂਦਾ। ਇਹ ਜਿਹੜੇ ਇੱਥੇ ਵਾਲੇ ਭੱਜੇ ਫਿਰਦੇ ਨੇ, ਅਸੀਂ ਇਹ ਤੇ ਅਸੀਂ ਉਹ ਤੇ ਅਸੀਂ ਇਹ ਤੇ ਅਸੀਂ ਉਹ, ਮੇਰੀ ਗੱਲ ਅੱਜ ਯਾਦ ਰੱਖਣਾ, ਸਿੱਧੂ ਸਾਹਿਬ ਨੇ ਕੱਲ੍ਹ ਸਾਨੂੰ ਬੁਲਾਉਣ ਤੇ ਭਾਵੇਂ ਸਾਨੂੰ ਕੱਲ੍ਹ ਨਾ ਬੁਲਾਉਣ, ਮਗਰ ਸਾਡੀਆਂ ਵਿਸ਼ਿਜ਼ ਨੇ ਕਿ ਇੱਕ ਵਾਰੀ ਬੱਲੇ ਬੱਲੇ ਪੰਜਾਬ ਦੇ ਅੰਦਰ ਕਰਾਏਗਾ ਉਹ, ਇੱਕ ਵਾਰੀ ਉਹ ਜ਼ਰੂਰ ਆਏਗਾ, ਯੂਥ ਉਹਦੇ ਨਾਲ ਜ਼ਰੂਰ ਲੱਗੇਗਾ।
ਪਰ ਭਗਵੰਤ ਮਾਨ ਕਿਉਂ ਕੁਰਸੀ ਛੱਡੇਗਾ? ਭਗਵੰਤ ਮਾਨ ਜ਼ੋਰ ਲਾਏਗਾ ਦੁਬਾਰੇ ਸਰਕਾਰ ਬਣਾਉਣ।
ਤੇ ਜ਼ੋਰ ਤਾਂ ਹਰ ਬੰਦਾ ਲਾਉਂਦਾ, ਦੇਣੀ ਤਾਂ ਪਬਲਿਕ ਨੇ ਹੈ ਨਾ। ਰਾਹੁਲ ਗਾਂਧੀ ਜੀ ਅੱਜ ਕਹਿ ਰਹੇ ਨੇ ਮੈਂ ਆਪਣੇ ਹਿੰਦੁਸਤਾਨ ਦਾ ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣ ਜਾ, ਬਣਾਉਣਾ ਤਾਂ ਲੋਕਾਂ ਨੇ ਹੈ ਨਾ।
ਪਰ ਹੁਣ ਇਹ ਤੋਂ ਤਿਆਰੀ ਕਰਨੀ ਚਾਹੀਦੀ ਨਾ।
ਨਹੀਂ, ਤਿਆਰੀਆਂ ਕਰ ਰਹੇ ਨੇ ਨਾ, ਫਿਰ ਉਦੋਂ ਬਾਅਦ ਪਤਾ ਲੱਗੇਗਾ ਨਾ ਕੀ ਹੈ। ਤੁਹਾਡੀਆਂ ਗੱਲਾਂ ਸਾਰੀਆਂ ਬਾਹਰ ਆਣੀਆਂ ਨੇ। ਅਮਰਿੰਦਰ ਸਿੰਘ ਸਾਹਿਬ ਵਰਗਾ ਕੋਈ ਲੀਡਰ ਨਹੀਂ ਸੀ, ਮੈਂ ਅੱਜ ਤੁਹਾਨੂੰ ਇੰਨੀ ਗੱਲ ਦੱਸਦਾ, ਨਾ ਪੰਜਾਬ 'ਚ ਹੋਣਾ। Very good leader, very good personality. ਉਹ ਬੜੇ ਟਾਈਮਲੀ ਗੱਲ ਕਰਦੇ ਸਨ, ਬੜੇ ਸਿਸਟਮ ਨਾਲ ਗੱਲ ਕਰਦੇ ਸਨ ਅਮਰਿੰਦਰ ਸਿੰਘ ਸਾਹਿਬ। ਸਾਡੇ ਅੰਦਰ ਵੀ ਵਲਵਲੇ ਨੇ, ਕੋਈ ਇਹੋ ਜਿਹੀਆਂ ਗੱਲਾਂ ਸੀ ਜਿਹੜੀਆਂ ਹੋ ਜਾਣੀਆਂ ਚਾਹੀਦੀਆਂ ਸੀ, ਨਹੀਂ ਹੋਈਆਂ। ਮਗਰ ਉਹਨਾਂ ਦਾ ਸਿਸਟਮ ਕੀ ਹੋਇਆ? ਉਹਨਾਂ ਨੇ ਜਦੋਂ 5 ਸਾਲ ਸਰਕਾਰ ਚਲਾਈ, ਆਪਾਂ 80 ਤੋਂ 18 ਤੇ ਆ ਗਏ। ਪਰ ਸਾਡੇ ਅੰਦਰ ਕਮੀ ਸੀ ਨਾ, ਸਾਡੇ ਅੰਦਰ ਇਹੋ ਜਿਹੀ ਗੱਲ ਸੀ ਨਾ। ਅੱਜ ਭਗਵੰਤ ਮਾਨ ਜੀ ਜਿੰਨੇ ਮਰਜ਼ੀ ਕੰਮ ਕਰ ਲੈਣ, ਜੋ ਮਰਜ਼ੀ ਕਰ ਲੈਣ, ਗੱਲ ਤਾਂ ਉਦੋਂ ਆਏਗੀ ਕਿ ਤੁਸੀਂ 5 ਸਾਲ 'ਚ ਕੰਮ ਕਿੰਨੇ ਕੀਤੇ। ਮੈਂ ਅੱਜ ਵੀ ਉਹਨਾਂ ਦੀ ਇੱਕ ਚੀਜ਼ ਦੀ ਤਾਰੀਫ ਕਰਦਾ ਕਿ ਉਹਨਾਂ ਨੇ 50,000 ਨੌਕਰੀ ਦਿੱਤੀ। ਮੈਂ ਅੱਜ ਵੀ ਕਹਿੰਦਾ ਤਾਰੀਫ ਕੀਤੀ 50,000 ਫੈਮਲੀਆਂ ਦਾ, 50,000 ਦੇ ਨਾਲ ਬੰਦਾ ਕਿੰਨਾ ਪਲ ਰਿਹਾ, ਤੁਸੀਂ ਇਹ ਦੇਖੋ ਫੈਮਲੀਆਂ ਦੇ ਵਿੱਚ। ਅੱਛੀ ਗੱਲ ਹੈ ਜਿਹੜੀ।
ਪੰਜਾਬ ਦੀ ਜਨਤਾ ਸੁਚੇਤ ਹੈ ਸਿਆਸਤ ਪ੍ਰਤੀ, ਲੱਗਦਾ?
ਮੈਨੂੰ ਐ ਲੱਗਦਾ, ਮੈਨੂੰ ਐ ਲੱਗਦਾ ਪੂਰੀ ਸੁਚੇਤ ਹੈ। ਇੱਕ ਬੱਚਾ ਵੀ ਘਰ ਦੇ ਅੰਦਰ ਤੁਸੀਂ ਦੇਖੋ, ਉਹ ਵੀ ਗੱਲ ਕਰਦਾ ਉਹ, ਇਹ ਕੌਣ ਹੈ? ਇਹ ਫਲਾਣਾ ਹੈ ਜੀ, ਇਹ ਮੋਦੀ ਸਾਹਿਬ ਹੈ ਜੀ, ਇਹ ਰਾਹੁਲ ਗਾਂਧੀ ਜੀ ਹੈ ਜੀ, ਇਹ ਪ੍ਰਿਯੰਕਾ। ਛੋਟੇ ਛੋਟੇ ਬੱਚੇ ਕਹਿੰਦੇ ਨੇ। ਉਹ ਤੁਹਾਡੀ ਮਿਹਰਬਾਨੀ ਹੈ, ਮੀਡੀਆ ਦੀ ਮਿਹਰਬਾਨੀ ਹੈ ਕਿ ਤੁਸੀਂ ਹਰ ਚੀਜ਼ ਨੂੰ ਅਵੇਅਰਨੈਸ ਲੋਕਾਂ ਦੇ ਅੰਦਰ ਲਿਆਂਦੀ ਹੈ। ਪੂਰੇ ਲੋਕ ਸਿਆਸਤ 'ਚ ਜਿਹੜੇ ਨੇ ਉਹ। ਬਾਕੀ ਹੁਣ ਤੁਸੀਂ ਮੈਨੂੰ ਇੱਕ ਚੀਜ਼, ਹੁਣ ਕਿਸਾਨਾਂ ਦੀ ਵੀ ਆਪਾਂ ਗੱਲ ਕਰ ਲਈਏ ਥੋੜ੍ਹੀ ਜਿਹੀ ਜਿਹੜੀ।
ਕਿਸਾਨਾਂ ਦੀ ਵੀ ਕਰਾਂਗੇ, ਡੰਕੀ ਮਾਰਨ ਵਾਲਿਆਂ ਦੀ ਵੀ ਕਰਾਂਗੇ।
ਅੱਛਾ ਜੀ, ਦੱਸੋ।
ਡੰਕੀ ਮਾਰਨ ਵਾਲੇ ਦੀ ਦੱਸੋ ਕਿ ਜਿਹੜਾ ਸਿਲਸਿਲਾ ਚੱਲ ਪਿਆ ਅਮਰੀਕਾ ਤੋਂ ਆਉਣ ਦਾ, ਇਹ ਮਸਲੇ ਦਾ ਹੱਲ ਕੀ ਹੈ ਕਿ ਲੋਕ ਟਰੈਵਲ ਠੱਗ ਏਜੰਟਾਂ ਦੇ ਧੱਕੇ ਨਾ ਚੜ੍ਹਨ?
ਮਾਨਯਵਰ, ਹਰ ਬੰਦਾ ਜਿਹੜਾ ਹੈ ਨਾ, ਉਹ ਇੱਕੋ ਹੀ ਗੱਲ ਕਰਦਾ ਵੀ ਮੈਂ ਅਮਰੀਕਾ ਜਾਣਾ,
ਕੈਨੇਡਾ ਜਾਣਾ।
ਕੈਨੇਡਾ ਜਾਣਾ। ਆ ਮਸਕਟ ਦੇ ਅੰਦਰ 125 ਰੁਪਏ ਦਾ ਡਾਲਰ, ਉਹਨਾਂ ਦਾ ਜਿਹੜਾ ਪਾਉਂਡ ਹੈ, ਦਿਨਾਰ ਕੇ ਕੀ ਹੈਗਾ, 125 ਰੁਪਏ ਦਾ, ਤੇ ਅਮਰੀਕਾ ਦਾ ਜਿਹੜਾ ਹੈਗਾ ਉਹ 85 ਰੁਪਏ ਦਾ। 85, ਉੱਥੇ ਜਾਣ ਦੀ ਲੋੜ ਕੀ ਐਡੀ ਦੂਰ ਡੰਕੀ ਮਾਰ ਕੇ, ਨਾਲੇ ਘਰਦਿਆਂ ਨੂੰ ਤੰਗ ਕਰਕੇ, ਜ਼ਮੀਨਾਂ ਪੈਲੀਆਂ ਵੇਚ ਕੇ ਆਪਾਂ ਨੇ ਜਾਣਾ। ਸਾਡੇ ਹਿੰਦੁਸਤਾਨ, ਸਾਡੇ ਪੰਜਾਬ ਦੇ ਅੰਦਰ ਜਿੰਨਾ ਤੁਸੀਂ ਪੈਸਾ ਲਾ ਕੇ ਜਾਂਦੇ ਹੋ, 50 ਲੱਖ 'ਚ ਤਾਂ ਕੰਮ ਹੀ ਬੜਾ ਹੋ ਜਾਏਗਾ ਇੱਥੇ।
50 ਲੱਖ ਕਿਹਨੂੰ ਕਹਿੰਦੇ ਨੇ? ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਇੱਥੇ ਹੀ ਬੜਾ ਸੋਹਣਾ ਕੰਮ ਹੋ ਜਾਏਗਾ ਜੋ ਕਿ ਸ਼ਾਮ ਨੂੰ ਰੁਪਈਆ 5000 ਘਰ ਲੈ ਆਓਗੇ।
ਬੰਦਾ 50 ਲੱਖ ਕਮਾਉਂਦਾ
ਕਮਾਉਂਦਾ ਨਹੀਂ। ਤੁਸੀਂ ਦੇਖੋ, ਸਾਰੀ ਉਮਰ 35 35 ਸਾਲ ਕੰਮ ਕਰਕੇ, 40 40 ਸਾਲ ਨੌਕਰੀਆਂ ਕਰਕੇ, ਸਵੇਰ ਤੋਂ ਸ਼ਾਮ ਤੱਕ ਅਫਸਰਾਂ ਦੀਆਂ ਗੱਲਾਂ ਬਾਤਾਂ ਸੁਣ ਕੇ, ਉਹਨਾਂ ਨੂੰ ਸਲੂਟ ਮਾਰ ਮਾਰ ਕੇ ਜਾਂ ਜੀ ਹਜ਼ੂਰੀਆਂ ਕਰ ਕਰਕੇ 50 ਲੱਖ ਨਹੀਂ ਮਿਲਦਾ ਪੈਨਸ਼ਨ ਤੋਂ ਬਾਅਦ। ਆਪਾਂ 50 ਲੱਖ ਜਾ ਕੇ ਟਰੈਵਲ ਏਜੰਟ ਨੂੰ ਫੜਾਉਂਦੇ ਹਾਂ। ਫਿਰ ਉੱਥੇ ਕਿੱਦਾਂ ਜਾਂਦੇ ਆ ਬੱਚੇ, ਕਿੱਦਾਂ ਵਾਪਸ ਆਉਂਦੇ ਨੇ, ਕੀ ਹੁੰਦਾ, ਬਹੁਤ ਦੁੱਖ ਲੱਗਦਾ ਇਸ ਚੀਜ਼ ਦਾ। ਮਗਰ ਬੱਚਿਆਂ ਅੱਗੇ ਜਿਹੜੇ ਪੇਰੈਂਟਸ ਨੇ ਨਾ, ਉਹਨਾਂ 'ਚ ਅਸੀਂ ਲੋਕ ਵੀ ਹੈਲਪਲੈਸ ਹੋ ਜਾਂਦੇ ਹਾਂ ਕਿ ਹਾਂਜੀ ਹਾਂਜੀ, ਤੁਸੀਂ ਠੀਕ ਕਹਿ ਰਹੇ ਹੋ ਬੇਟਾ, ਨਹੀਂ ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਠੀਕ। ਅਸੀਂ ਸਿਆਣੇ ਬਿਆਣੇ, ਪੜ੍ਹੇ ਲਿਖੇ, ਚਾਰ ਲੋਕਾਂ ਦੇ ਵਿੱਚ ਬੈਠਣ ਉੱਠਣ ਵਾਲੇ ਲੋਕ, ਦੁਨੀਆ ਨੂੰ ਜਾਣਨ ਵਾਲੇ ਲੋਕ, ਅਸੀਂ ਹੈਲਪਲੈਸ ਹੋ ਜਾਂਦੇ ਹਾਂ ਕਿ ਹਾਂ ਯਾਰ, ਬੱਚੇ ਠੀਕ ਕਹਿੰਦੇ।
ਲਾਸਟ ਕਿਸਾਨੀ ਦੀ ਗੱਲ ਕੀ ਕਹਿਣਾ ਚਾਹੁੰਦੇ ਹੋ ਕਿ ਐਮਐਸਪੀ ਮਿਲਣੀ ਚਾਹੀਦੀ ਹੈ?
ਮੈਂ ਕਹਿੰਦਾ ਨਹੀਂ, ਦੇਖੋ, ਜੋ ਵੀ ਕਿਸਾਨਾਂ ਦਾ ਹੈਗਾ ਉਹ ਤਾਂ ਮਿਲਣਾ। ਹਰ ਚੀਜ਼ ਦਾ ਦੁਨੀਆ ਦੇ ਅੰਦਰ ਰੇਟ ਹੈ, ਮਗਰ ਸਾਡੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜਿਹੜੇ ਕਿਸਾਨਾਂ ਦੀਆਂ ਫਸਲਾਂ ਹੈਗੀਆਂ ਨੇ, ਉਹਨਾਂ ਦਾ ਰੇਟ ਨਹੀਂ ਹੈਗਾ। ਮਗਰ ਅਸੀਂ ਇੱਕ ਗੱਲ ਕਵਾਂਗੇ ਜ਼ਰੂਰ ਕਿਸਾਨ ਭਰਾਵਾਂ ਨੂੰ, ਤੁਸੀਂ ਟਾਰਗੇਟ ਨਾ ਕਰੋ ਗਵਰਨਮੈਂਟ ਨੂੰ। ਤੁਸੀਂ ਜਦੋਂ ਟਾਰਗੇਟ ਕਰਦੇ ਹੋ ਨਾ, ਤਾਂ ਪਿੱਛੇ ਐਂ ਲੱਗਦਾ ਕਿ ਕੋਈ ਬੋਲਦਾ ਹੈ ਕੋਈ, ਯਾਰ ਆਪਾਂ ਮੋਦੀ ਸਾਹਿਬ ਨੂੰ ਹਟਾ ਲਾਂਗੇ। ਤੁਹਾਡਾ ਕੀ ਜਨਰਲ ਸੈਕਟਰੀ ਕਹਿੰਦਾ ਕਿਸਾਨ ਦਾ, ਅਸੀਂ ਤਾਂ ਮੋਦੀ ਨੂੰ ਹਟਾਉਣਾ। ਅਸੀਂ ਤੇ ਤੁਸੀਂ 13 ਸੀਟਾਂ ਦੇ ਮਾਲਕ ਹੋ, 13 ਚ ਅਸੀਂ ਉਹਦੇ 'ਚ ਵੀ ਇਕੱਠੇ ਨਹੀਂ ਹੈਗੇ, ਸਰਦਾਰ ਨਹੀਂ ਇਕੱਠੇ ਇਕੱਠੇ, ਹਿੰਦੂ ਨਹੀਂ ਇਕੱਠੇ ਹੈਗੇ, ਕੁਛ ਨਹੀਂ ਹੈਗੇ, ਇੱਕ ਇੱਕ ਦੋ ਦੋ ਸੀਟਾਂ ਦੇ ਅਸੀਂ ਮਾਲਕ ਹਾਂ। ਤੇ ਆਪਾਂ ਕਹਿੰਦੇ ਹਾਂ ਮੋਦੀ ਉਹ ਯਾਰ 200 140 ਕਰੋੜ ਦਾ ਉਹ ਪ੍ਰਧਾਨ ਮੰਤਰੀ ਸ਼ਿਪ ਤੀਜੀ ਵਾਰੀ ਲੱਗਿਆ, ਅੱਛਾ ਚੌਥੀ ਵਾਰੀ ਦਾ ਵੀ ਨਹੀਂ ਪਤਾ ਕੀ ਹੋਏਗਾ, ਕੀ ਨਹੀਂ ਹੋਏਗਾ। ਹਮੇਸ਼ਾ ਆਪਾਂ ਟਾਰਗੇਟ ਕਰੀਏ ਆਪਣੀਆਂ ਚੀਜ਼ਾਂ ਨੂੰ। ਆਪਾਂ ਉੱਥੇ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਜਦੋਂ ਤੁਸੀਂ ਸੁਣਦੇ ਹੋ ਆਪਣੇ ਆਪ 'ਚ ਸ਼ਰਮ ਆਉਂਦੀ ਵੀ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ, ਚਾਹੇ ਕੱਲ ਰਾਹੁਲ ਗਾਂਧੀ ਜੀ ਨੇ, ਚਾਹੇ ਪ੍ਰਿਯੰਕਾ ਜੀ ਨੇ, ਮੈਨੂੰ ਤੁਸੀਂ ਕੋਈ ਵੀ ਬੰਦਾ ਬਣੇ, ਆਪਾਂ ਆਪਣੇ ਪ੍ਰਾਈਮ ਮਿਨਿਸਟਰ ਨੂੰ ਵੀ ਮਾੜਾ ਕਹੀ ਜਾਂਦੇ ਤੇ ਆਪਾਂ ਕਹਿੰਦੇ ਆਪਾਂ ਉਹਨਾਂ ਕੋਈ ਫਾਇਦਾ ਮਿਲ ਜੇ। ਇਸ ਕਰਕੇ ਆਪਾਂ ਇੱਕ ਚੀਜ਼ ਨੂੰ ਮੰਨ ਕੇ ਚੱਲਦੇ ਹਾਂ, ਤੁਸੀਂ ਆਪਣੀ ਚੀਜ਼ ਨੂੰ ਮੰਗੋ, ਆਪਣੀ ਚੀਜ਼ ਨਾਲ ਗੱਲਾਂ ਬਾਤਾਂ ਕਰੋ, ਤੁਹਾਨੂੰ ਜੋ ਐਮਐਸਪੀ ਚਾਹੀਦੀ ਹੈ ਉਹ ਤੁਸੀਂ ਲਵੋ। ਦੁਨੀਆ ਦੀ ਹਰ ਚੀਜ਼ ਦੀ ਕੀਮਤ ਹੈਗੀ ਹੈ, ਸਾਡੇ ਫਸਲਾਂ ਦੀ ਚੀਜ਼ ਹੀ ਕੋਈ ਨਹੀਂ। ਇਸ ਕਰਕੇ ਆਪਾਂ ਕਿਸਾਨ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਮੂਥਲੀ ਚੱਲੋ, ਲੋਕਾਂ ਨੂੰ ਤੰਗ ਨਾ ਕਰੋ। ਸੜਕਾਂ ਰੋਕ ਦੇਣੀਆਂ, ਆਹ ਰੋਕ ਦੇਣੀਆਂ, ਉਹ ਰੋਕ ਦੇਣੀਆਂ, ਇਹਨਾਂ ਨੂੰ ਬੰਦ ਕਰੋ। ਫੋਰਸਸ ਜਿਹੜੀ ਹੈਗੀ ਹੈ ਲੋਕਾਂ ਵਾਸਤੇ ਹੈ, ਤੁਹਾਨੂੰ ਰੋਕਣ ਵਾਸਤੇ, ਡਾਂਗਾਂ ਮਾਰਨ ਵਾਸਤੇ, ਗੋਲੀਆਂ ਮਾਰਨ ਵਾਸਤੇ ਨਹੀਂ ਹੋਣੀ ਚਾਹੀਦੀ। ਇਹ ਤੁਹਾਡੇ ਅੱਗੇ ਹੱਥ ਜੋੜ ਕੇ ਸਾਡੀ ਬੇਨਤੀ।